ਕਈ ਕੁੱਤੇ ਭੌਂਕਦੇ ਆ, ਭੌਂਕਦੇ, ਆਪਾਂ ਕਦੀ ਪਰਵਾਹ ਨਹੀਂ ਕੀਤੀ।
ਹਾਏ।
ਦੁਨੀਆ ਬਣ ਗਈ ਵੈਰੀ, ਰੱਬ ਤਾਂ ਸਾਡਾ ਏ। ਅਸੀਂ
ਯਾਰ, ਉਹਨੂੰ ਪਛਾਣਾਂਗੇ ਕਿਵੇਂ?
ਪਛਾਣਨਾ ਭਾਈ ਅੱਦਾ ਵੇਖੋ, ਉਹਨੇ ਅੱਦਾ ਆਣਾ ਜੀ।
ਮੈਂ ਤੇਰੀ ਕੀ ਲੱਗਦੀ?
ਨੀ ਤੂੰ ਬੱਲੀਏ ਡਾਰਲਿੰਗ ਜੱਟ ਦੀ।
ਓ ਮੈਂ ਤੇਰੀ ਕੀ ਲੱਗਦੀ?
ਬੱਲੀਏ ਡਾਰਲਿੰਗ ਜੱਟ ਦੀ।
ਬੈਠੀ ਲੰਬ ਵਿੱਚ ਲੰਬੀ ਗੁੱਤ ਕਰਕੇ, ਨੀਲੀ ਅੱਖ ਤੇ ਬਲੈਕ ਸ਼ੇਡ ਧਰ ਕੇ, ਟਿੱਕਾ ਸੋਹਣਾ ਚੁੰਮ ਕੇ ਵੀ।
ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਦੀ ਮੇਰੀ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਰੋਸਟਰਸ ਨੂੰ ਮਾੜਾ ਬੋਲਦੇ ਆ, ਬੈਡ ਕਮੈਂਟ ਕਰਦੇ ਆ। ਤੁਸੀਂ ਕੀ ਲੈਣਾ ਦੇਣਾ, ਉਹਨਾਂ ਦੀ ਆਪਣੀ ਲਾਈਫ ਹੈ, ਤੁਸੀਂ ਕਿਸੇ ਹੋਰ ਟੌਪਿਕ ਤੇ ਬੋਲ ਲਓ, ਹੋਰ ਵੀ ਬੜੇ ਮੁੱਦੇ ਹੈ, ਇਹ ਵੀ ਮੁੱਦਾ ਹੀ ਹੈ, ਠੀਕ ਹੈ ਜੀ। ਅੱਜ ਦੀ ਮੇਰੀ ਵੀਡੀਓ ਦੇਖੇ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਅਸੀਂ ਕਿਉਂ ਬੋਲ ਰਹੇ ਹੈਗੇ ਹਾਂ, ਤੇ ਨਾਲ ਦੀ ਨਾਲ ਅੱਜ ਦੀ ਵੀਡੀਓ ਦੇ ਵਿੱਚ ਕੁਝ ਕਮੈਂਟਾਂ ਤੇ ਆਪਾਂ ਰਿਪਲਾਈ ਵੀ ਕਰਾਂਗੇ। ਪਹਿਲਾਂ ਦੇਖੋ ਇਹ ਕਲਿੱਪ।
ਮਿੱਤਰੋ, ਅੱਜ ਮੈਂ ਤੁਹਾਨੂੰ ਐਸੀ ਸ਼ਖਸੀਅਤ ਸ਼ਖਸੀਅਤ ਨੂੰ ਮਿਲਾਉਣ ਚੱਲਿਆ ਜਿਹਨੂੰ ਵੇਖਣ ਵਾਸਤੇ ਦੁਨੀਆ ਤਰਸੀ ਪਈ ਏ, ਤੇ ਮੈਂ ਇੰਨਾ ਖੁਸ਼ਕਿਸਮਤ ਤੇ ਮੈਨੂੰ ਉਹਨਾਂ ਨੂੰ ਵੇਖਣ ਦਾ ਮੌਕਾ ਮਿਲਦਾ ਪਿਆ ਜੀ ਤੇ ਮਿਲਣ ਦਾ ਵੀ। ਤੇ ਆਪਾਂ ਉਹਨਾਂ ਵੀਡੀਓ ਬਣਾਉਣ ਆਏ ਆ ਉਹਨਾਂ ਨਾਲ ਤੇ ਆਉਣ ਦੇ ਇਸ ਟਾਈਮ ਮੈਂ ਹੈਰੀਟੇਜ ਸਟਰੀਟ ਤੇ ਹੈਗਾ, ਦਰਬਾਰ ਸਾਹਿਬ ਜੀ ਦੇ ਕੋਲ, ਤੇ ਉਹ ਆ ਰਹੇ ਨੇ, ਅਸੀਂ ਉਹਨਾਂ ਦੀ ਵੇਟ ਕਰਦੇ ਆ। ਵੇਖ ਲਓ, ਮੈਨੂੰ ਵੇਟ ਕਰਨੇ ਲਾਤਾ ਉਹਨਾਂ ਨੇ, ਏਡੇ ਵੱਡੇ ਸਟਾਰ ਬੰਦੇ ਨੇ। ਮੈਂ
ਕਹਿੰਦਾ ਮਿਲਣ ਲਈ ਦੁਨੀਆ ਤਰਸੀ ਪਈ ਹੈ, ਇਹੋ ਜਿਹੀ ਸ਼ਖਸੀਅਤ ਦੇ ਨਾਲ ਮਿਲਣ ਜਾ ਰਹੇ ਹਾਂ, ਮੈਂ ਬੜਾ ਖੁਸ਼ਕਿਸਮਤ ਹਾਂ। ਭਰਾ, ਤੇਰੇ ਜਰੀਏ ਅਸੀਂ ਵੀ ਖੁਸ਼ਕਿਸਮਤ ਬਣ ਜਾਂਗੇ। ਦੱਸ ਤਾਂ ਸਹੀ ਹੈ ਕੌਣ ਹੈ? ਕੋਈ ਵੱਡਾ ਸਿੰਗਰ ਹੈ, ਪਲੇਅਰ ਹੈ, ਐਕਟਰ ਹੈ, ਡਾਕਟਰ ਹੈ, ਕੋਈ ਸਾਇੰਟਿਸਟ ਹੈ, ਕੋਈ ਬਿਜ਼ਨਸ ਟਾਈਕੂਨ ਹੈ, ਕੌਣ ਹੈ? ਲੱਗਦਾ ਲਾਈਫ ਦੇ ਵਿੱਚ ਉਹਨੇ ਬਹੁਤ ਵੱਡੀ ਅਚੀਵਮੈਂਟਸ ਕੀਤੀ ਹੈ ਜਿਹੜਾ ਤੂੰ ਇੰਨਾ ਖੁਸ਼ ਹੈਗਾ ਹੈ। ਚਲੋ ਅੱਗੇ ਦੇਖਦੇ ਹਾਂ।
ਸਿੱਖ ਤਾਂ ਜਿਹੜਾ ਰੰਗ ਮਹਿਲ ਨਹੀਂ, ਜਿਹੜਾ ਰੰਗਲਾ ਪੰਜਾਬ, ਰੰਗ ਮਹਿਲ ਗਿਆ ਨੇ, ਅੰਦਰ ਵੜ ਕੇ ਸਿੱਧਾ ਨੂੰ ਆਜੋ, ਗੇਟ ਦੇ ਅੰਦਰ ਵੜ ਕੇ ਨਾ ਖੱਬੇ ਹੱਥ ਮੁੜ ਜਾਓਗੇ, ਉੱਪਰ ਉੱਤੇ ਜਾ ਉਹ ਵੇਖਦੇ ਉਹਨਾਂ ਨੂੰ। ਹਾਂ, ਬਣਾਓ ਬਣਾਓ। ਹਾਂ, ਐਸਕੇਲੇਟਰ ਚੜ੍ਹ ਕੇ ਇੱਧਰ ਨੂੰ ਆਜੋ। ਲਓ ਜੀ, ਸਟਾਰ ਸਾਹਿਬ ਆ ਗਏ ਨੇ, ਜਿਨ੍ਹਾਂ ਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਆ ਗਏ ਨੇ ਤੇ ਹੁਣ ਰੀਲਾਂ ਬਣਾਉਣੀਆਂ ਟੋਪ ਦੀਆਂ।
ਆ ਕੀ ਸਾਰੀਆਂ ਉਮੀਦਾਂ ਤੇ ਪਾਣੀ ਫਿਰਤਾ। ਆਏ ਤੇਰੇ ਸਟਾਰ ਸਾਹਿਬ ਕੌਣ ਹੈ, ਸਾਨੂੰ ਵੀ ਥੋੜਾ ਜਿਹਾ ਦੱਸੋ ਨਾ। ਹੁਣ ਬਣ ਗਿਆ ਘੈਂਟ ਘੈਂਟ ਰੀਲਾਂ, ਰੀਲਾਂ ਬਣਾਉਣ ਲਈ ਇੰਨਾ ਬੇਸਬਰੀ ਦਾ ਇੰਤਜ਼ਾਰ। ਔਰ ਜਗ੍ਹਾ ਤੁਸੀਂ ਨੋਟ ਕਰ ਲਈ ਸੀ ਨਾ ਇੰਨੀ ਕਿਹੜੀ ਕੀ ਹੈ, ਅੰਮ੍ਰਿਤਸਰ ਇਹ ਕਿੱਥੇ ਹੈ, ਠੀਕ ਹੈ, ਬਸ ਜਗ੍ਹਾ ਨੋਟ ਰੱਖਿਓ। ਅੱਗੇ ਦੇਖੋ।
ਲਓ ਜੀ, ਭੈਣ ਜੀ ਆ ਗਏ ਨੇ ਸਾਡੇ, ਸਾਡੇ ਸਬਰ ਦਾ ਫਲ ਬਹੁਤ ਮਿੱਠਾ ਸੀ। ਆਓ ਜੀ, ਆਓ ਜੀ, ਆਓ ਜੀ। ਬੜੀ ਗਰਮੀ ਜੇ, ਆਜੋ ਆਜੋ। ਸਤਿ ਸ੍ਰੀ ਅਕਾਲ। ਥੱਕ ਗਏ ਜੇ?
ਗਰਮੀ ਬੜੀ ਹੈ ਨਾ।
ਗਰਮੀ ਬੜੀ ਏ। ਆਇਓ ਤੁਸੀਂ, ਮੇਰਾ ਭਰਾ।
ਭੈਣ ਜੀ ਆ ਗਏ ਨੇ, ਸਟਾਰ ਸਾਹਿਬ ਪਹੁੰਚ ਚੁੱਕੇ ਨੇ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਇਹ ਕੀ, ਸਟਾਰ ਸਾਹਿਬ ਦੀ ਹਾਲਤ ਗਰਮੀ ਨਾਲ ਖਰਾਬ ਹੋਈ ਪਈ ਹੈ। ਹਾਂ, ਜਦੋਂ ਦਾ ਇਹ ਵਲੋਗ ਹੈ ਤਿੰਨ ਚਾਰ ਦਿਨ ਪਹਿਲਾਂ ਦਾ, ਗਰਮੀ ਹੈ ਵੀ ਬਹੁਤ ਸੀ। ਆ ਕੀ ਹੁਣ ਤੁਸੀਂ ਰੀਲਾਂ ਬਣਾਉਣ ਦੀ ਤਿਆਰੀ ਕਰਨ ਲੱਗ ਗਏ? ਸਾਨੂੰ ਪਹਿਲਾਂ ਇੰਟਰੋਡਿਊਸ ਤਾਂ ਕਰਵਾ ਦਿਓ ਸਟਾਰ ਸਾਹਿਬ ਦੇ ਨਾਲ, ਹੈ ਕੌਣ? ਚਲੋ ਛੱਡੋ, ਇਹ ਨਹੀਂ ਤੁਹਾਨੂੰ ਇੰਟਰੋਡਿਊਸ ਕਰਵਾਉਣਗੇ ਤਾਂ ਮੈਂ ਕਰਵਾ ਦਾਂਗੀ ਇੰਟਰੋਡਿਊਸ ਵੀ ਇਹ ਹੈ ਕੌਣ।
ਯਾਰ ਵੀਡੀਓ ਕਿੱਦਾਂ ਰਿਹਾ ਸਫ਼ਰ?
ਬਣਾਓ ਬਣਾਓ ਤੇ
ਵਧੀਆ ਵਧੀਆ ਸੀ।
ਅੱਠ ਵੱਜ ਕੇ ਚਾਲੀ ਮਿੰਟ ਤੇ ਬੱਸ ਆਈ ਆ, ਹੁਣ ਪਹੁੰਚੀ ਬੱਸ ਨੌ ਵਜੇ।
ਹਾਂ, ਹੁਣ ਤੁਸੀਂ ਤੁਰ ਕੇ ਆਏ ਕਿ ਆਟੋ ਕਰ ਲਿਆ ਸੀ?
ਤੁਰ ਕੇ ਆਈ ਮੈਂ, ਆਟੋ ਨਹੀਂ ਮੈਂ ਕਰਦੀ ਹੁੰਦੀ।
ਯਾਰ ਆਟੋ ਕਰਕੇ ਆਇਆ ਕਰੋ। ਹਾਂ, ਐਵੇਂ ਤਾਂ ਗਰਮੀ ਬੜੀ ਅੱਗੇ ਚੱਕਰ ਚੁੱਕਰ ਆਏਂਗੇ।
ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ।
ਠੀਕ ਆ, ਆਪਣਾ ਯਾਰ ਕਿੱਦਾਂ ਆਪ ਬਣਾਣੀ ਕੀ ਆਪਾਂ ਹੁਣ?
ਚਲੋ ਬਣਾਈਏ ਵੀਡੀਓ, ਤੁਸੀਂ ਆਪਣੀ ਜਿਹੜੀ ਮਰਜ਼ੀ ਬਣਾਓ, ਗਾਣਾ ਕੱਢੋ।
ਕਿਹੜੀ? ਤੁਸੀਂ ਕੀਤਾ ਕੋਈ ਚੂਜ਼ ਗਾਣਾ ਗੁਣਾ?
ਨਹੀਂ, ਮੈਂ ਤੇ ਨਹੀਂ ਕੀਤਾ, ਤੁਸੀਂ ਆਪਣੇ ਆਈਫੋਨ ਤੋਂ ਕਰੋ।
ਆਈਫੋਨ 'ਚ ਤੇ ਬਣਾ
ਅੱਜ ਦੀ ਵੀਡੀਓ ਦਾ ਮੇਨ ਟੌਪਿਕ ਹੁਣ ਸਟਾਰਟ ਹੋਣ ਜਾ ਰਿਹਾ। ਹੁਣ ਤੁਸੀਂ ਨੋਟ ਕੀਤਾ ਹੋਣਾ ਕੁੜੀ ਕੀ ਕਹਿ ਰਹੀ ਹੈ, ਅੱਠ ਵੱਜ ਕੇ ਚਾਲੀ ਮਿੰਟ ਵਾਲੀ ਬੱਸ ਤੇ ਆਈ ਹੈ, ਬੱਸ ਸਟੈਂਡ ਤੋਂ ਇੱਥੇ ਤੱਕ ਇਹ ਪੈਦਲ ਤੁਰ ਕੇ ਆਈ ਹੈ ਅੱਧੀ ਰਾਤ ਨੂੰ। ਅਪਰੋਕਸੀਮੇਟ ਜਾਂਦੇ ਜਾਂਦੇ ਨੂੰ ਅੱਧੀ ਰਾਤ ਹੀ ਹੋ ਜਾਣੀ ਹੈ ਨਾ, ਇੱਥੇ ਘੰਟਾ ਦੋ ਤਾਂ ਰੁਕੂਗੀ ਨਾ, ਰੀਲਾਂ ਰੂਲਾਂ ਬਣਾਉਣੀਆਂ, ਟਾਈਮ ਤਾਂ ਲੱਗੂਗਾ ਨਾ। ਤੇ ਰਾਤ ਨੂੰ, ਠੀਕ ਹੈ ਜੀ, ਆਪਣੇ ਪਿੰਡ ਤੋਂ ਆ ਜਿਹੜੀ ਵੀ ਜਗ੍ਹਾ ਤੇ ਬੈਠੇ ਆ ਅੰਮ੍ਰਿਤਸਰ 'ਚ, ਠੀਕ ਹੈ, ਕੱਲੀ ਆਈਏ ਕਿਸ ਲਈ? ਰੀਲਾਂ ਬਣਾਉਣ ਲਈ। ਸੋਸ਼ਲ ਮੀਡੀਆ ਨੇ ਇੰਨਾ ਪਾਗਲ ਕੀਤਾ ਹੋਇਆ ਕੁੜੀਆਂ ਮੁੰਡਿਆਂ ਨੂੰ, ਠੀਕ ਹੈ, ਵੀ ਕੁੜੀਆਂ ਕਿਸੇ ਦੇ ਵੀ ਫੋਨ ਕਰਨ ਤੇ ਰੀਲਾਂ ਬਣਾਉਣ ਲਈ ਜਾ ਰਹੀਆਂ, ਠੀਕ ਹੈ। ਕਲੈਬ ਕੀਤਾ ਹੋਣਾ ਜਾਂ ਕੁਝ ਵੀ ਇਹਨਾਂ ਨੇ ਕੀਤਾ ਹੋਣਾ, ਠੀਕ ਹੈ। ਮੁੰਡਾ ਠੀਕ ਹੈ, ਉਹਨੂੰ ਭੈਣ ਕਹਿ ਕੇ ਗੱਲ ਕਰ ਰਿਹਾ। ਬਾਕੀ ਆਪਾਂ ਅੱਗੇ ਦੇਖਦੇ ਹਾਂ।
ਕਿਹੜੀ?
ਤੁਸੀਂ ਆਪਣੀ ਜਿਹੜੀ ਮਰਜ਼ੀ ਬਣਾਓ, ਗਾਣਾ ਕੱਢੋ।
ਤੁਸੀਂ ਕੀਤਾ ਕੋਈ ਚੂਜ਼ ਗਾਣਾ ਗੁਣਾ?
ਨਹੀਂ, ਮੈਂ ਤੇ ਨਹੀਂ ਕੀਤਾ, ਤੁਸੀਂ ਆਪਣੇ ਆਈਫੋਨ ਤੋਂ ਕਰੋ।
ਆਈਫੋਨ 'ਚ ਤੇ ਬਣਾ ਲਾਂਗੇ, ਗਾਣਾ ਗੁਣਾ ਦੱਸੋ ਕੋਈ ਬਣਾਈਏ ਯਾਰ।
ਕੱਢੋ ਗਾਣਾ ਤੇ ਕੱਢੋ, ਫਿਰ ਹੀ ਦੱਸੂਗੀ।
ਚਲੋ ਬਈ ਚਲੋ।
ਯਾਰ ਬਣਾ ਲਈ ਬਾ, ਗਰਮੀ ਬੜੀ ਯਾਰ।
ਗੁਰੂਆ ਗਰਮੀ ਬੜੀ ਏ, ਮੇਰੀ ਸ਼ਕਲ ਆਂਦੀ ਆ। ਵਲੋਗ ਪਾਣਾ ਜੀ ਆਪਾਂ ਤੇ ਸ਼ੇਅਰ ਕਰ ਦਿਓ।
ਚੱਜ ਦੀ ਵੀਡੀਓ ਪਾਇਆ ਕਰੋ, ਕੀ ਐਵੇਂ ਹਾਸੇ ਜਿਹੇ ਪਾਉਂਦੇ।
ਕਿੰਨੀ ਕਿੰਨੀਆਂ ਜ਼ਰੂਰੀ ਗੱਲਾਂ ਡਿਸਕਸ ਕੀਤੀਆਂ ਜਾ ਰਹੀਆਂ। ਰੀਲ ਨੂੰ ਲਾਈਕ ਕਰ ਦਿਓ, ਵਲੋਗ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਉਹ ਵਿਚਾਰੀ ਐਡੀ ਦੂਰੋਂ ਆਈ ਹੈਗੀ, ਉਹਨੂੰ ਨਾ ਪਾਣੀ ਨਾ ਠੰਡਾ ਕੁਝ ਵੀ ਨਹੀਂ। ਸਿੱਧਾ ਕੀ ਕੀਤਾ ਜਾ ਰਿਹਾ ਹੈਗਾ ਵੀ ਰੀਲਾਂ ਦੇ ਕਿਹੜੇ ਗਾਣੇ ਲੱਗਣਗੇ ਉਹ ਸਿਲੈਕਟ ਕੀਤੇ ਜਾ ਰਹੇ ਆ। ਇਹਨਾਂ ਦਾ ਦਿਮਾਗ ਸਿਰਫ ਇੱਥੇ ਤੱਕ ਹੀ ਰੁਕਿਆ ਹੋਇਆ। ਅੱਗੇ ਦੇਖਦੇ ਹਾਂ।
ਨਹੀਂ, ਫਿਰ ਕਿਹੜੀ ਗੱਲ ਆ, ਐਡੀ ਟੈਨਸ਼ਨ ਨਹੀਂ ਲਈਦੀ। ਕਾਲੀ ਤੋਂ ਜ਼ਿਆਦਾ ਚੜਾਈ ਕਰਨੀ ਆ।
ਕਿੱਥੋਂ?
ਬੜੀ ਕਾਲੀ ਜੀ ਆ, ਜਿਹੜੇ ਸੋਹਣੇ ਮੁੰਡੇ ਨੇ ਵਿਆਹ ਕਰਾ, ਸੋਹਣੀ ਸੋਨੂ ਸੋਨੂ ਲਗਾਵਾਂ ਇਸ ਤਰ੍ਹਾਂ।
ਕਿਹੜੀ ਭਲਾ? ਕੀ ਨਾਂ ਉਹਦਾ? ਸੋਨੂ ਸੀਤੋ ਵਾਲਾ?
ਮੇਰਾ ਪੈਗ ਸ਼ੈਗ ਲੱਗਾ ਅੱਗੇ।
ਨਹੀਂ ਨਹੀਂ, ਇੱਧਰ ਵੇਖੀ।
ਕੀ ਹਾਲ ਚਾਲ ਦੋਸਤੋ?
ਕਿਹੜਾ?
ਆਹ ਜਿਹੜੀ ਦੇਖ ਲਓ ਆ ਆਹ ਜਿਹਨੇ ਸੋਹਣੇ ਹਾਂ, ਜਿਹਨੇ ਸੋਹਣੇ ਜਿਹੇ ਮੁੰਡੇ ਨੇ ਵਿਆਹ ਕਰਾਇਆ।
ਅੱਛਾ, ਇਹਦੇ ਵਾਂਗੂ ਬਣਾਉਣੀ ਆ ਤੇਰੀ ਬਣਾ। ਠੀਕ ਆ। ਮੈਂ ਨਾ ਮੇਰਾ ਹੋ ਗਿਆ ਜੀ, ਅਸੀਂ ਉਦਾਂ ਤੁਹਾਨੂੰ ਨਹੀਂ ਲਾਉਣਾ।
ਬੰਦ ਕਰ ਤੋੜ, ਉਹ ਵੀਡੀਓ ਬਣਾਉਂਦੇ ਪਏ।
ਠੀਕ, ਇਹ ਚੱਲਦੀ ਰਹਿਣੀ ਆ।
ਕਿਉਂ?
ਤੁਸੀਂ ਕਰੋ ਆਪਣਾ ਕੰਮ ਰਮਾਨ ਨਾਲ, ਉਹਦੀ ਟੈਨਸ਼ਨ ਨਹੀਂ ਪਈ ਉਹਦੀ।
ਹੁਣ ਤੁਸੀਂ ਮੈਨੂੰ ਸਾਰੇ ਜਵਾਬ ਦਿਓ ਜਿਹੜੇ ਸਾਨੂੰ ਆ ਕੇ ਬੋਲਦੇ ਹੋ ਵੀ ਤੁਸੀਂ ਕਿਉਂ ਬੋਲਦੇ ਹੋ, ਜਦ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਇਹਨਾਂ ਚੀਜ਼ਾਂ ਦਾ ਬੈਡ ਇੰਪੈਕਟ ਆਣਾ ਸ਼ੁਰੂ ਹੋ ਗਿਆ। ਮਹਿਕਪ੍ਰੀਤ ਵੀ ਉਹੀ ਇੱਕ ਐਗਜ਼ਾਮਪਲ ਹੈ। ਹੁਣ ਇਹ ਕੁੜੀ ਕਿੱਥੋਂ ਇੰਪ੍ਰੈਸ ਹੋਈ ਹੋਈ ਹੈ, ਕਿੱਥੋਂ ਇਨਫਲੂਐਂਸ ਹੈ? Sonu kaur ਤੋਂ। ਕਿੱਥੋਂ ਕਿੱਥੋਂ ਵੱਧ ਚੜਾਈ ਕਰਨੀ ਹੈ? Sonu kaur ਤੋਂ ਵੱਧ ਚੜਾਈ ਕਰਨੀ ਹੈ। ਕਿਉਂ? ਪਤਾ ਜੇ ਵਿਦਆਊਟ ਐਨੀ ਟੈਲੈਂਟ ਸਿਰਫ ਰੰਗ ਦੇ ਬੇਸ ਤੇ ਉਹ ਸੋਸ਼ਲ ਮੀਡੀਆ ਤੇ ਆ ਸਕਦੀ ਹੈ ਤੇ ਮੈਂ ਕਿਉਂ ਨਹੀਂ? ਠੀਕ ਹੈ, ਉਹਨੇ ਵੀ ਕੁਝ ਐਕਸਟਰਾ ਨਹੀਂ ਕੀਤਾ ਤੇ ਇਹ ਵੀ ਕੁਝ ਐਕਸਟਰਾ ਨਹੀਂ ਕਰ ਰਹੀ ਹੈਗੀ। ਇਹਦਾ ਕੰਟੈਂਟ ਵੀ ਆਪਾਂ ਦੇਖਦੇ ਹਾਂ ਕੀ ਕੰਟੈਂਟ ਪਾਉਂਦੀ ਹੈਗੀ ਹੈ। ਬਟ
ਹੋ ਮਤਲਬ ਖੋਰੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ ਜਾਵੀਂ। ਗੋਰੇ ਚਿੱਟੇ ਰੰਗ ਵਾਲੀ ਏ, ਮੇਰੇ ਚਾਵਾਂ ਨੂੰ ਨਜ਼ਰ ਨਾ।
ਹੁਣ ਤੁਸੀਂ ਦੇਖੋ, ਇਹ Sonu kaur ਤੋਂ ਇਨਫਲੂਐਂਸ ਹੈ। Sonu kaur ਇਨਫਲੂਐਂਸ ਸੀ ਦੀਪ ਸਰਦਾਰਨੀ ਤੋਂ, ਠੀਕ ਹੈ। ਅੱਜ ਕੱਲ੍ਹ ਲੋਕਾਂ ਨੇ ਵਲੋਗਰਾਂ ਨੂੰ ਆਪਣਾ ਆਈਡਲ ਬਣਾਇਆ ਹੋਇਆ ਹੈ, ਇਹ ਆਪਣੇ ਆਪ ਨੂੰ ਸਟਾਰ ਸਮਝੀ ਬੈਠੇ ਹੈ। ਕਿਹੜੀ ਸਟਾਰ?
ਕਿਹੜੇ ਸਟਾਰ, ਕਿੱਥੋਂ ਦੇ ਸਟਾਰ? ਅੱਜ ਜਿੰਨੇ ਵੀ ਫਿਲਮ ਸਟਾਰ ਹੈ, ਇਹਨਾਂ ਨੇ ਕਿੰਨੇ ਕਿੰਨੇ ਸਾਲ ਐਕਟਿੰਗ ਕਲਾਸਿਸ ਲਗਾਈਆਂ ਹੁੰਦੀਆਂ। ਜਿਹੜੇ ਸਿੰਗਰ ਹੁੰਦੇ ਆ, ਕਿੰਨੇ ਕਿੰਨੇ ਸਾਲ ਰਿਆਜ਼ ਕੀਤਾ ਹੁੰਦਾ ਉਹਨਾਂ ਨੇ, ਠੀਕ ਹੈ? ਜਿਹੜੀਆਂ ਫਿਲਮ ਦੇ ਵਿੱਚ ਡਾਂਸ ਕਰਦੀਆਂ ਕੁੜੀਆਂ, ਠੀਕ ਹੈ, ਚਾਹੇ ਉਹ ਮਾਧੁਰੀ ਦੀਕਸ਼ਿਤ ਸੀ ਜਾਂ ਅੱਜਕੱਲ੍ਹ ਜੈਕਲੀਨ ਹੈ ਜਾਂ ਹੋਰ ਵੀ ਜਿਹੜੀਆਂ ਫਿਲਮ ਐਕਟਰਸ ਹੈਗੀਆਂ, ਠੀਕ ਹੈ, ਉਹ ਡਾਂਸ ਕਲਾਸਿਸ ਲਗਾਉਂਦੀਆਂ, ਠੀਕ ਹੈ? ਇਹ ਨਹੀਂ ਵੀ ਜਣੀ ਖੁਣੀ ਨੇ ਕੈਮਰਾ ਚੁੱਕਿਆ ਤੇ ਕੋਈ ਬਾਂਹ ਇੱਧਰ ਨੂੰ ਮਾਰਤੀ ਤੇ ਉੱਧਰ ਨੂੰ ਮਾਰਤੀ ਤੇ ਬਣ ਗਈ ਸੁਪਰ ਡੂਪਰ ਡਾਂਸਰ, ਠੀਕ ਹੈ? ਇਹ ਤਾਂ ਮੀਨੂ ਸਿਰਾ ਕਿੱਦਾਂ ਦਾ ਡਾਂਸ ਕਰਦੀ ਤੁਹਾਨੂੰ ਵੀ ਪਤਾ ਹੈਗਾ। ਸਮਝ ਆ ਰਹੀ ਹੈ ਚੱਲ ਕੀ ਰਿਹਾ ਹੈਗਾ? ਤੇ ਇਹਨੇ ਜਿਹੜੀ ਐਂਡ ਵਿੱਚ ਗੱਲ ਕਹੀ, ਸੁਣੀ ਤੁਸੀਂ ਵੀ, ਜਿਹਦੀ ਸੋਹਣੇ ਜਿਹੇ ਮੁੰਡੇ ਦੇ ਨਾਲ ਮੰਗਣੀ ਹੋਈ ਹੈ, ਇਹਨੂੰ ਲੱਗਦਾ ਜੇ ਮੈਂ ਸਟਾਰ ਬਣ ਜਾਊਂਗੀ, ਮੈਂ ਵੀ ਵਾਇਰਲ ਹੋ ਜਾਊਂਗੀ, ਠੀਕ ਹੈ, ਤਾਂ ਮੈਨੂੰ ਵੀ ਸੋਹਣਾ ਮੁੰਡਾ ਮਿਲ ਜਾਊਗਾ। ਬੱਚਿਆਂ ਦੇ ਦਿਮਾਗ ਕਿੱਧਰ ਸੈੱਟ ਹੋ ਰਹੇ ਆ? ਤੁਸੀਂ ਮੈਨੂੰ ਦੱਸੋ, ਕੀ ਗਰੰਟੀ ਦਿੰਦੇ ਹੋ ਕੱਲ੍ਹ ਨੂੰ ਤੁਹਾਡੇ ਘਰ ਦਾ ਬੱਚਾ ਜਾਂ ਬੱਚੀ ਇਹ ਰਾਹ ਤੇ ਨਹੀਂ ਤੁਰੂਗੀ? ਦੱਸੋ ਮੈਨੂੰ, ਕੀ ਗਰੰਟੀ ਹੈ ਤੁਹਾਡੇ ਕੋਲ? ਠੀਕ ਹੈ, ਕੁਝ ਬੇਵਕੂਫ ਲੋਕਾਂ ਨੇ ਆ ਸੋਨੂ ਵਰਗਿਆਂ ਨੂੰ, ਸੋਨੂ ਸੀਤੋ ਵਾਲਾ ਹੋ ਗਿਆ ਜਾਂ ਮੀਨੂ ਸਿਰਾ ਹੋ ਗਈ, ਠੀਕ ਹੈ, ਇਹਨਾਂ ਨੂੰ ਚੜਾਤਾ ਰਾਤੋਂ ਰਾਤ, ਤੇ ਉਹ ਚੀਜ਼ਾਂ ਦਾ ਇੰਪੈਕਟ ਦੇਖੋ ਤੁਸੀਂ ਕਿੱਥੇ ਜਾ ਰਿਹਾ ਹੈ। ਜਨਰੇਸ਼ਨਸ ਖਰਾਬ ਹੋ ਰਹੀਆਂ, ਤਾਂ ਅਸੀਂ ਬੋਲਦੇ ਪਏ ਹਾਂ, ਠੀਕ ਹੈ? ਇਹ ਅੱਗ ਘਰ ਘਰ ਪਹੁੰਚਣੀ ਹੈ, ਪਹੁੰਚਣੀ ਹੈ। ਕੋਈ ਪਤਾ ਨਹੀਂ ਸਵੇਰੇ ਕਿਹਦੀ ਕਿਹਦਾ ਬੱਚਾ ਜਾਂ ਬੱਚੀ ਰੀਲਾਂ ਬਣਾਉਣ ਲੱਗਿਆ ਹੋਵੇ। ਮੈਂ ਅੱਗੇ ਵੀ ਆਪਣੀ ਵੀਡੀਓਜ਼ ਦੇ ਵਿੱਚ ਕਿੰਨੀ ਵਾਰੀ ਕਿਹਾ ਹੋਇਆ ਵੀ ਰੀਲਸ ਬਣਾਉਣੀਆਂ ਮਾੜੀਆਂ ਨਹੀਂ ਹੈਗੀਆਂ। ਸਿਰਫ ਰੀਲਸ ਬਣਾਉਣੀਆਂ, ਸਿਰਫ ਵਲੌਗਸ ਬਣਾਉਣੇ, ਪੜ੍ਹਾਈਆਂ ਛੱਡ ਦੇਣੀਆਂ, ਕਰੀਅਰ ਵੱਲ ਕੋਈ ਧਿਆਨ ਨਹੀਂ ਦੇਣਾ, ਇਹ ਮਾੜਾ। ਟੋਟਲੀ ਸੋਸ਼ਲ ਮੀਡੀਆ ਤੇ ਡਿਪੈਂਡ ਹੋ ਜਾਣਾ ਬੱਚਿਆਂ ਦਾ ਜਾਂ ਜਨਾਨੀਆਂ ਦਾ, ਇਹ ਮਾੜਾ ਆ। ਸੋਸ਼ਲ ਮੀਡੀਆ ਦੀ ਕਮਾਈ ਕਦੋਂ ਬੰਦ ਹੋ ਜਾਏ, ਕਦੋਂ ਵਿਊਜ਼ ਆਣੇ ਬੰਦ ਹੋ ਜਾਣ, ਤੁਸੀਂ ਕੋਈ ਗਰੰਟੀ ਨਹੀਂ ਲੈ ਸਕਦੇ। ਅੱਜ ਆਕਾਸ਼ ਰੀਤ ਦਾ ਹਾਲ ਦੇਖ ਲਓ ਤੁਸੀਂ, ਕਰਨ ਜਗਪ੍ਰੀਤ ਦੇ ਵਿਊਜ਼ ਘਟੇ ਪਏ ਐ, ਕਿੱਦਾਂ ਚੀਕਾਂ ਮਾਰਦੇ ਪਏ ਐ, ਠੀਕ ਹੈ? ਧਮਕ ਬੇਸ ਮੁੱਖ ਮੰਤਰੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਹੈ, ਠੀਕ ਹੈ? ਅੱਜ ਉਹ ਮਨੁੱਖਤਾ ਦੀ ਸੇਵਾ ਵਾਲਿਆਂ ਦੇ ਆਸ਼ਰਮ ਦੇ ਵਿੱਚ ਹੈਗਾ, ਠੀਕ ਹੈ? ਇਹਨਾਂ ਦੇ ਵਿੱਚੋਂ ਕਈਆਂ ਨੇ ਕਈਆਂ ਨੇ ਜਦੋਂ ਇੱਕ ਦੋ ਸਾਲ ਬਾਅਦ ਇਹਨਾਂ ਦਾ ਫੇਮ ਦਾ ਟਾਈਮ ਚਲਾ ਜਾਣਾ ਹੈਗਾ ਤੇ ਕਈਆਂ ਨੇ ਡਿਪਰੈਸ਼ਨ ਦੇ ਵਿੱਚ ਜਾਣਾ ਹੈ। ਮੈਂ ਅੱਗੇ ਵੀ ਆਪਣੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ, ਚੰਗੇ ਇਨਫਲੂਐਂਸਰ ਕਿਸੇ ਸਮੇਂ ਤੇ ਮਿਲੀਅਨਸ ਦੇ ਵਿੱਚ ਉਹਨਾਂ ਦੇ ਵਿਊ ਸੀ, ਫੋਲੋਇੰਗ ਵਧੀਆ ਸੀ, ਤੇ ਜਦੋਂ ਉਹਨਾਂ ਦਾ ਟਾਈਮ ਗਿਆ, ਫੇਮ ਘਟਿਆ, ਤੇ ਉਹਨਾਂ ਨੇ ਸੁਸਾਈਡ ਵੀ ਕੀਤਾ ਆ, ਠੀਕ ਹੈ? ਮੈਂ ਕਿਸ ਤਰ੍ਹਾਂ ਤੁਹਾਨੂੰ ਸਮਝਾਵਾਂ? ਰੀਲਸ ਪਾਣੀਆਂ ਪਾਓ, ਮੈਂ ਆਪਣੀਆਂ ਵੀਡੀਓ 'ਚ ਅੱਗੇ ਵੀ ਕਹਿੰਦੀ ਆ, ਬਟ ਸਿਰਫ ਔਰ ਸਿਰਫ ਰੀਲਸ, ਠੀਕ ਹੈ? ਤੇ ਹੁਣ ਇਹਨਾਂ ਦਾ ਵਲੋਗ ਦੋ ਕੁ ਮਿੰਟ ਰੋਕ ਕੇ ਕੰਟੀਨਿਊ ਕਰਦੇ ਆ। ਤੇ ਹੁਣ ਆਪਾਂ ਜਸਪਾਲ ਜੀ ਦੇ ਕਮੈਂਟ ਦਾ ਜਵਾਬ ਦੇ ਲਈਏ, ਉਹ ਵੀ ਬਹੁਤ ਜ਼ਰੂਰੀ ਹੈਗਾ। ਪਹਿਲਾਂ ਮੇਰੀ ਪੁਰਾਣੀ ਵੀਡੀਓ ਤੇ ਦੇਖੋ ਇਹ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ। ਦਾਗ ਨਾ ਲਾਓ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਸੋਸ਼ਲ ਮੀਡੀਆ ਤੇ ਰੀਲਸ ਵਗੈਰਾ ਪਾਣੀਆਂ ਪਾਓ, ਜੋ ਮਰਜ਼ੀ ਕਰੋ, ਬਟ ਚੱਜ ਦਾ, ਸਲੀਕੇ ਦੇ ਨਾਲ, ਜਿਹੜਾ ਦੂਸਰਿਆਂ ਦੀ ਅੱਖਾਂ ਨੂੰ ਦੇਖਣ ਨੂੰ ਵੀ ਵਧੀਆ ਲੱਗੇ, ਕਿਸੇ ਦਾ ਕੋਈ ਐਂਟਰਟੇਨਮੈਂਟ ਹੋਵੇ, ਗਿਆਨ ਦੇ ਵਿੱਚ ਵਾਧਾ ਹੋਵੇ, ਠੀਕ ਹੈ ਜੀ? ਰੀਲਸ ਪਾਣੀਆਂ ਮਾੜੀਆਂ ਨਹੀਂ ਹੈ। ਬੜੀਆਂ ਕੁੜੀਆਂ ਬਹੁਤ ਸੋਹਣੀਆਂ ਸੋਹਣੀਆਂ ਰੀਲਸ ਵੀ ਪਾਉਂਦੀਆਂ, ਲਿਪਸਿੰਗ ਵਾਲੀਆਂ, ਡਾਂਸਿੰਗ ਵਾਲੀਆਂ। ਤੋ ਆਪਣੇ ਕੰਮ ਦੇ ਵਿੱਚ ਥੋੜ੍ਹੀ ਜਿਹੀ ਇੰਪਰੂਵਮੈਂਟ ਕਰੋ। ਅੱਗੇ ਦੇਖਦੇ ਹਾਂ। ਆ ਵੀਡੀਓ ਮੈਂ ਮਹੀਨਾ ਡੇਢ ਮਹੀਨਾ ਪਹਿਲਾਂ ਪਾਈ ਸੀ, ਜਿਹਦੇ ਵਿੱਚ ਮੈਂ ਕਿਹਾ ਹੋਇਆ ਵੀ ਰੀਲਸ ਪਾਣੀਆਂ ਮਾੜੀਆਂ ਨਹੀਂ, ਤੁਸੀਂ ਸੁਣਿਆ ਇਹ ਸਾਰਾ ਕੁਝ। ਇਸ ਤੋਂ ਇਲਾਵਾ ਇੱਕ ਦੋ ਵੀਡੀਓਜ਼ ਦੇ ਵਿੱਚ ਹੋਰ ਵੀ ਮੈਂ ਸੇਮ ਗੱਲਾਂ ਕੀਤੀਆਂ ਹੋਈਆਂ ਵੀ ਰੀਲਸ ਜਾਂ ਵਲੋਗਿੰਗ ਮਾੜੀ ਨਹੀਂ ਹੁੰਦੀ। ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਪੰਜ ਛੇ ਮਹੀਨੇ ਪਹਿਲਾਂ ਪਾਈ ਸੀ, ਇਹਦੇ ਵਿੱਚ ਵੀ ਦੱਸਿਆ ਹੋਇਆ ਵੀ ਵਲੋਗਿੰਗ ਜੇ ਕਰਨੀ ਹੈ ਤੇ ਇਸ ਤਰੀਕੇ ਦੇ ਨਾਲ ਕਰੋ। ਮੈਂ ਛੱਡੋ, ਕੋਈ ਵੀ ਰੋਸਟਰ ਮਨਾ ਨਹੀਂ ਕਰਦਾ ਵੀ ਤੁਸੀਂ ਵਲੋਗ ਨਾ ਪਾਓ। ਅਸੀਂ ਕਹਿੰਦੇ ਪਾਣੀ ਹੈ ਤੇ ਚੱਜ ਦੇ ਪਾਓ, ਠੀਕ ਹੈ ਜੀ। ਦਾ ਮੈਨੂੰ ਆ ਕਮੈਂਟ ਆਇਆ ਸੀ ਵੀ ਸਾਨੂੰ ਕਿਧਰੋਂ ਪਤਾ ਲੱਗਿਆ ਵੀ ਤੁਸੀਂ ਵੀ ਪਹਿਲਾਂ ਰੀਲਾਂ ਪਾਉਂਦੇ ਸੀ, ਤੁਹਾਡਾ ਉਹ ਕੰਮ ਚੱਲਿਆ ਨਹੀਂ, ਠੀਕ ਹੈ, ਤੇ ਤੁਸੀਂ ਫਿਰ ਇੱਧਰ ਰੋਸਟਿੰਗ ਵੱਲ ਆ ਗਏ ਤੇ ਤੁਸੀਂ ਵੀ ਗੁਰਦੁਆਰੇ ਜਾ ਕੇ ਵਲੌਗਿੰਗ ਕੀਤੀ ਹੈ, ਠੀਕ ਹੈ। ਜੇ ਮੈਂ ਗੁਰਦੁਆਰੇ ਜਾ ਕੇ ਵਲੌਗਿੰਗ ਕੀਤੀ ਹੋਈ, ਊਟ ਪਟਾਂਗ ਹਰਕਤਾਂ ਕੀਤੀਆਂ ਹੋਈਆਂ, ਤੇ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ। ਗੁਰਦ ਗੁਰਦੁਆਰੇ ਜਾ ਕੇ ਵਲੌਗਿੰਗ ਕਰਨਾ ਔਰ ਅਠਾਈ ਸੈਕਿੰਡ ਲਈ ਦਰਸ਼ਨ ਕਰਵਾਉਣਾ, ਉਹ ਵੀ ਮੈਂ ਕਹਿ ਕੇ ਜਾਂਦੀ ਹੁੰਦੀ ਆ ਵੀ ਮੈਂ ਦਰਬਾਰ ਸਾਹਿਬ ਜਾ ਰਹੀ ਹਾਂ, ਠੀਕ ਹੈ, ਲਾਈਵ ਹੋ ਕੇ ਤੁਹਾਨੂੰ ਇੱਕ ਅੱਧਾ ਮਿੰਟ ਦਰਸ਼ਨ ਜ਼ਰੂਰ ਕਰਵਾਉਂਗੀ, ਠੀਕ ਹੈ। ਇਹ ਮੈਂ ਆਪਣੀ ਆਡੀਅੰਸ ਨੂੰ ਕਹਿ ਕੇ ਜਾਂਦੀ ਹੁੰਦੀ ਆ। ਮੈਂ ਗੁਰਦੁਆਰੇ ਜਾ ਕੇ ਕੋਈ ਕਮਲ ਦੀ ਤਰ੍ਹਾਂ ਜਾਂ ਸੋਨੂ ਦੀ ਤਰ੍ਹਾਂ ਦੰਦ ਨਹੀਂ ਕੱਢਦੀ ਫਿਰਦੀ, ਠੀਕ ਹੈ, ਅਦਾਵਾਂ ਨਹੀਂ ਉੱਥੇ ਜਾ ਕੇ ਦਿਖਾਉਂਦੀ ਫਿਰਦੀ, ਤੁਰ ਤੁਰ ਕੇ ਘੁੰਮ ਘੁੰਮ ਕੇ ਨਹੀਂ ਦਿਖਾ ਰਹੀ। ਜਿਹੜੀ ਤੁਸੀਂ ਕਲਿੱਪ ਦੀ ਗੱਲ ਕਰਦੇ ਹੋ, ਕਲਿੱਪ ਮੈਂ ਸਾਈਡ ਤੇ ਚਲਾਈ ਹੋਈ ਹੈ, ਚੈੱਕ ਕਰ ਲਓ ਉੱਥੇ ਮੈਂ ਕੀ ਕਰ ਰਹੀ ਹਾਂ, ਪਾਠ ਕਰਦੀ ਪਈ ਹਾਂ ਖੜ ਕੇ। ਕਿਹੜੀ ਵਲੌਗਿੰਗ ਹੈ ਇਹਦੇ ਵਿੱਚ ਮੈਨੂੰ ਦੱਸੋ? Sonu kaur ਵਾਲੀ ਵੀਡੀਓ ਤੁਸੀਂ ਦੇਖੀ ਹੈ ਨਾ, ਜਿਹੜੀ ਮੈਂ ਦੋ Sonu kaur ਤੇ ਵੀਡੀਓ ਪਾਈ ਹੈ, ਉਹਦੇ ਵਿੱਚ ਕੀ ਕਰ ਰਹੀ ਹੈ? ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੇ ਜਿਹੜਾ ਉੱਥੇ ਸੁਲਤਾਨਪੁਰ ਲੋਧੀ ਗਈ ਹੈ ਜਾਂ ਮੁਬਾਰਕਪੁਰ ਕਿਲੇ ਗਈ ਹੈ, ਆਸ਼ਕੀ ਕਰਦੀ ਪਈ ਉੱਥੇ। ਮੈਂ ਆਸ਼ਕੀ ਕਰਦੀ ਪਈ ਹਾਂ? ਤੁਹਾਨੂੰ ਫਰਕ ਕਰਨਾ ਨਹੀਂ ਆਉਂਦਾ? ਇੱਕ ਸਾਲ ਹੋ ਗਏ ਸਮਝਾਉਂਦੇ ਨੂੰ ਵੀ ਤਰਕ ਤੇ ਫਰਕ ਕਰਨਾ ਸਿੱਖੋ, ਠੀਕ ਹੈ। ਤੇ ਹਾਂ, ਹੁਣ ਆ ਗਈ ਤੁਹਾਡੀ ਦੂਜੀ ਗੱਲ ਵੀ ਮੇਰਾ ਰੀਲਾਂ ਵਾਲਾ ਕੰਮ ਚੱਲਿਆ ਨਹੀਂ। ਮੈਂ ਚਾਰ ਮਹੀਨੇ ਦੇ ਵਿੱਚ ਅੱਠ ਕੇ ਦਸ ਰੀਲਾਂ ਪਾਈਆਂ। ਜਿਹਨੇ ਰੀਲਾਂ ਵਾਲਾ ਕੰਮ ਚਲਾਉਣਾ ਹੁੰਦਾ ਨਾ, ਉਹ ਦਿਨ ਦੇ ਵਿੱਚ ਦਸ ਰੀਲਾਂ ਪਾਉਂਦਾ ਹੈ, ਸਮਝ ਗਏ? ਚਾਰ ਮਹੀਨਿਆਂ 'ਚ ਦਸ ਰੀਲਾਂ ਨਹੀਂ ਪਾਉਂਦਾ। ਤੇ ਨਾਲੇ ਮੈਂ ਸੜਕਾਂ ਤੇ ਨੱਚ ਕੇ ਜਾਂ ਲੱਕ ਹਿਲਾ ਕੇ ਰੀਲਾਂ ਨਹੀਂ ਪਾਈਆਂ। ਪਹਿਲਾਂ ਤੁਸੀਂ ਆ ਕਮਲ ਪਟਿਆਲੇ ਦੀ ਰੀਲ ਦੇਖਿਓ।
ਹਸਨੀਆਂ ਕਲਾਈਆਂ ਮੇਰੀਆਂ, ਹਸਨੀਆਂ ਕਲਾਈਆਂ ਮੇਰੀਆਂ,
ਅੱਛਾ। ਨੀ ਮੈਂ ਵੰਗ ਬਣਵਾ ਦੂੰ ਲੱਖ ਲੱਖ ਦੀ, ਨੀ ਤੂੰ ਬੱਲੀਏ ਡਾਰਲਿੰਗ ਜੱਟ ਦੀ, ਬੱਲੀਏ ਡਾਰਲਿੰਗ ਜੱਟ ਦੀ।
ਵੇ ਮੈਂ ਤੇਰੀ ਕੀ ਲੱਗਦੀ, ਓ ਮੈਂ ਤੇਰੀ ਕੀ ਲੱਗਦੀ।
ਉਹ ਮੇਰੇ ਆਗਰੇ ਦੇ ਤਾਜ ਵਾਂਗੂ ਨਿਖਰੀ, ਵਾਂਗ ਵਿਸਕੀ ਦੇ ਪੀ ਜਾਂ ਸਿਪ ਸਿਪ ਨੀ। ਮੁੰਡਾ ਲੱਭਦਾ ਤੂੰ ਫਿਰਦਾ ਟ੍ਰਿਕ ਨੀ, ਇਸ ਹਫਤੇ ਬਿਠਾਉਣਾ ਗੱਡੀ ਵਿੱਚ ਨੀ। ਮੇਰੀ ਸ਼ਾਰਟ ਦੀ ਡਰੈਸ ਜਮਾਂ ਬੱਲੀ ਨੀ, ਸਿੱਕੀ ਉੱਤੋਂ ਸੂਟ ਚ ਵੀ ਲੱਗੋ ਲੋਰ ਲੋਰ ਜੀ। ਉਹ ਮੇਰੇ।
ਦੇਖ ਲਈ? ਹੁਣ ਆ ਮੀਨੂ ਸਿਰਾਂ ਵਾਲੀ ਰੀਲ ਦੇਖੋ।
ਘਰ ਤੇ ਫਕੀਰ ਨੇ ਇੱਕ ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ, ਇੱਕ ਚਰਖਾ ਗਲੀ ਦੇ ਵਿੱਚ ਡਾਲਿਆ। ਇੱਕ ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ, ਨੀ ਦੂਜਾ ਚਰਖਾ ਗਲੀ ਦੇ ਵਿੱਚ ਡਾਲਿਆ। ਇੱਕ ਤੇਰੀ ਅੱਖ ਕਾਸ਼ਣੀ, ਨੀ ਇੱਕ ਤੇਰੀ ਅੱਖ ਕਾਸ਼ਣੀ, ਨੀ ਇੱਕ ਤੇਰਾ ਲੱਕ ਪਤਲਾ ਸੋਹਣੀਏ।
ਓਕੇ, ਤੇ ਹੁਣ ਜਿਹੜੀ ਤੁਸੀਂ ਮੇਰੇ ਰੀਲਾਂ ਦਾ ਰੋਲਾ ਪਾਇਆ ਹੋਇਆ, ਤੇ ਮੇਰੇ ਰੀਲਾਂ ਦਾ ਲੈਵਲ ਵੀ ਦੇਖ ਲਓ, ਜਿਹੜੀ ਮੈਂ ਅੱਠ ਦਸ ਪਾਈਆਂ ਸੀ, ਉਹਦੇ ਵਿੱਚ ਮੈਂ ਦੋ ਚਲਾਉਣ ਲੱਗੀ ਹਾਂ, ਚੈੱਕ ਕਰੋ।
उसको कसम लगे, उसको कसम लगे जो बिछड़ के एक पल भी जिए। हम बने तुम बने एक दूजे के लिए, उसको कसम लगे।
ਸਾਂਭ ਕੇ ਰੱਖ ਲਾ ਮੈਨੂੰ ਜੱਟਾ, ਮੈਂ ਤੇਰੀ ਮਸਤਾਨੀ, ਤੇਰੇ ਨਾਲ ਵੇਖਣੀਆਂ ਈਦਾਂ ਤੇ ਦੀਵਾਲੀਆਂ।
ਲੋਕਾਂ ਦੇ ਚੱਲਦੇ ਡੀਜੇ।
हंस ले गा ले, ये दिन न मिलेंगे कल, थोड़ी खुशियां है थोड़े से ये पल। हंस ले गा ले, ये दिन हंस ले।
ਹਾਂਜੀ, ਹੈਗਾ ਕੁਝ ਫਰਕ? ਨੱਚ ਰਹੀ ਹਾਂ ਮੈਂ, ਲੱਕ ਲਾ ਰਹੀ ਹਾਂ, ਸੜਕਾਂ ਤੇ ਆ। ਔਰ ਮੈਂ ਆਪਣੀ ਆਡੀਅੰਸ ਨੂੰ ਛੇ ਮਹੀਨੇ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਠੀਕ ਹੈ ਜੀ, ਸੋਨੂ ਤੇ ਵਿਕਰਮ ਤੇ, ਉਹਦੇ 'ਚ ਹੀ ਦੱਸਦਾ ਸੀ। ਕੋਈ ਸੈਂਸ ਨਹੀਂ, ਕੋਈ ਤਰਕ ਦੀ ਗੱਲ ਨਹੀਂ, ਕੋਈ ਫਰਕ ਦੀ ਗੱਲ ਨਹੀਂ। ਜਿੰਨੇ ਕੁਝ ਕਿਹਾ ਤੇ ਮੂੰਹ ਚੁੱਕ ਕੇ ਸੁਣ ਲਿਆ ਬਸ, ਤੇ ਆ ਕੇ ਲਾਗੇ ਕਮੈਂਟ ਕਰਨ। ਪਹਿਲਾਂ ਦੇਖ ਤਾਂ ਲਓ। ਤੇ ਇੱਕ ਗੱਲ ਹੋਰ, ਜਦੋਂ ਪਿੱਛੇ ਜੇ ਤਿੰਨ ਕੁ ਮਹੀਨੇ ਪਹਿਲਾਂ ਮੇਰੀ ਰੀਲਾਂ ਦਾ ਮਿਸਯੂਜ਼ ਕੀਤਾ ਗਿਆ ਸੀ, ਠੀਕ ਹੈ, ਤਾਂ ਮੈਂ ਆਪਣੀਆਂ ਜਿਹੜੀਆਂ ਛੇ ਸੱਤ ਰੀਲਾਂ that time he private ਕਰਤੀਆਂ ਸੀ। ਇੱਕ ਦੋ ਰਹਿ ਗਈਆਂ ਸੀ, ਉਹ ਮੈਂ ਦਸ ਪੰਦਰਾਂ ਦਿਨ ਪਹਿਲਾਂ ਪ੍ਰਾਈਵੇਟ ਕਰਤੀਆਂ ਸੀ। ਓਕੇ, ਤਾਂ ਹੁਣ ਤੁਸੀਂ ਦੱਸੋ, ਜਿਹੜੀ ਚੀਜ਼ ਮੈਂ ਦਸ ਪੰਦਰਾਂ ਦਿਨ ਪਹਿਲਾਂ ਪ੍ਰਾਈਵੇਟ ਕਰ ਚੁੱਕੀ ਹਾਂ, ਠੀਕ ਹੈ, ਉਹ ਤਿੰਨ ਚਾਰ ਦਿਨ ਪਹਿਲਾਂ ਕਿਸੇ ਕੋਲ ਕਿੱਦਾਂ ਆ ਗਈ? It means ਕਿ ਤੁਸੀਂ ਪਹਿਲਾਂ ਹੀ ਪਲੈਨਿੰਗ ਕਰਕੇ ਰੱਖੀ ਹੋਈ ਸੀ ਵੀ ਹਾਂ ਸਮੇਂ ਆਉਣ ਤੇ ਵਰਤਾਂਗੇ। ਚਲੋ ਕੋਈ ਨਹੀਂ, ਵਰਤ ਲਓ। ਹੋਰ ਵੀ ਜੋ ਮੇਰੇ ਚੈਨਲ ਤੇ ਕੰਟੈਂਟ ਪਿਆ, ਜਿੰਨੇ ਵਰਤਣਾ ਉਹ ਵਰਤ ਸਕਦਾ ਹੈਗਾ। ਪਰ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਗੱਲ ਥੋੜ੍ਹੀ ਜਿਹੀ ਲੌਜਿਕ ਨਾਲ ਕਰੋ। ਦਰਸ਼ਨ ਕਰਵਾਉਣੇ ਸੰਗਤ ਨੂੰ ਔਰ ਜਾ ਕੇ ਉੱਥੇ ਵਲੋਗਿੰਗ ਕਰਨੀ, ਲੁੱਚ ਘੜੋਚ ਕਰਨਾ, ਅਦਾਵਾਂ ਬਖੇਰਨੀਆਂ, ਅੱਗੋਂ ਪਿੱਛੋਂ ਚੱਲ ਕੇ ਦਿਖਾਣਾ, ਉਹ ਗਲਤ ਹੈ। ਦਰਸ਼ਨ ਕਰਵਾਉਣੇ ਗਲਤ ਨਹੀਂ ਹੈ। ਔਰ ਮੈਂ ਆਡੀਅੰਸ ਨੂੰ ਦੱਸ ਕੇ ਸਾਧ ਸੰਗਤ ਜੀ ਕਰੋ ਦਰਸ਼ਨ। ਜਾਂਦੀ ਹੁੰਦੀ ਹਾਂ, ਠੀਕ ਹੈ। ਇਹ ਸੈਕਿੰਡ ਟਾਈਮ ਹੈ ਮੈਂ ਆਪਣਾ ਪੱਖ ਰੱਖਦੀ ਪਈ ਹਾਂ। ਪਿਛਲੀ ਵਾਰੀ ਮੈਂ ਆਪਣਾ ਪੱਖ ਅੱਗੇ ਆ ਕੇ ਰੱਖਿਆ, ਇਸ ਤੋਂ ਬਾਅਦ ਮੇਰੇ ਤੇ ਚਾਹੇ ਸੌ ਇਲਜ਼ਾਮ ਹੋਰ ਲਾ ਦਿਓ, ਮੈਂ ਐਡਵਾਂਸ ਹੀ ਮੰਨ ਲੈਂਦੀ ਹਾਂ। ਹਾਂ ਠੀਕ ਹੈ, ਹੈਗੀ ਹਾਂ, ਓਕੇ। ਤੇ ਮੈਂ ਇਸ ਤੋਂ ਬਾਅਦ ਆ ਕੇ ਕੋਈ ਸਫਾਈ ਨਹੀਂ ਦੇਣੀ ਜ਼ਿੰਦਗੀ ਦੇ ਵਿੱਚ, ਕਦੀ ਵੀ ਨਹੀਂ, ਜੋ ਮਰਜ਼ੀ ਤੁਸੀਂ ਇਲਜ਼ਾਮ ਲਗਾ ਲਿਓ, ਠੀਕ ਹੈ। ਮੇਰੀ ਆਡੀਅੰਸ ਨੂੰ ਪਤਾ ਹੈ ਮੈਂ ਕੀ ਕਰ ਰਹੀ ਹਾਂ। ਫਿਰ ਵੀ ਫਿਰ ਵੀ ਜਿਹੜੇ ਕੁਝ ਕੁ ਲੋਕ ਹੈਗੇ ਆ, ਮੈਂ ਕਹਿੰਦੀ ਵੀ ਕੋਈ ਗਲਤ ਇਮੇਜ ਨਾ ਸੈੱਟ ਹੋਵੇ, that's why ਮੈਂ ਲਾਸਟ ਟਾਈਮ ਕਲੀਅਰ ਕਰ ਰਹੀ ਹਾਂ। ਇਸ ਤੋਂ ਬਾਅਦ ਮੈਂ ਕੋਈ ਕਲੈਰੀਫਿਕੇਸ਼ਨ ਕਦੀ ਵੀ ਨਹੀਂ ਦੇਣਾ, ਜੋ ਮਰਜ਼ੀ ਕੋਈ ਬੋਲੀ ਜਾਵੇ। ਹਾਂ, ਜੇ ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਗਲਤ ਦਿੱਤੀ ਹੈ ਤੇ ਤੁਸੀਂ ਪ੍ਰੂਫ ਕਰੋ ਵੀ ਮੈਂ ਉਹ ਇਨਫੋਰਮੇਸ਼ਨ ਗਲਤ ਦਿੱਤੀ ਹੈ। ਸਾਰਿਆਂ ਕੋਲ ਆਪਣੇ ਆਪਣੇ ਮੋਬਾਈਲ ਹੈਗੇ ਆ, ਜੇ ਮੈਂ ਗਲਤ ਇਨਫੋਰਮੇਸ਼ਨ ਦਿੱਤੀ ਹੈ ਤੁਸੀਂ ਆਪਣੇ ਮੋਬਾਈਲ ਤੋਂ ਸਰਚ ਕਰ ਲਓ। ਹਾਂ, ਜੇ ਮੈਂ ਕੋਈ ਗਲਤੀ ਕਰੂੰਗੀ ਤੇ ਮੈਂ ਉਹਦੀ ਮਾਫੀ ਵੀ ਮੰਗੂੰਗੀ। ਮੈਨੂੰ ਮਾਫੀ ਮੰਗਣ 'ਚ ਕੋਈ ਸ਼ਰਮ ਨਹੀਂ, ਆਪਣੀ ਗਲਤੀ ਐਕਸੈਪਟ ਕਰਨ 'ਚ ਮੈਨੂੰ ਕੋਈ ਸ਼ਰਮ ਨਹੀਂ ਹੋਊਗੀ। ਜਿਹੜੇ ਲੋਕ ਤੁਹਾਨੂੰ ਮੇਰੀਆਂ ਪਾਈਆਂ ਗਈਆਂ ਰੀਲਾਂ ਬਾਰੇ ਦੱਸਦੇ ਆ, ਉਹਨਾਂ ਨੂੰ ਕਹੋ ਇਹ ਵੀ ਦੱਸਿਆ ਕਰੋ, ਦੋ ਵਾਰ ਮੈਂ ਖਨੌਰੀ ਬਾਰਡਰ ਵਿਜ਼ਿਟ ਕੀਤਾ, ਉੱਥੇ ਜਾ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ, ਪਾਣੀਆਂ ਦੇ ਮੁੱਦੇ ਤੇ ਬੋਲੀਦਾ, ਪ੍ਰਵਾਸੀਆਂ ਦੇ ਮੁੱਦੇ ਤੇ ਬੋਲੀਦਾ, ਕਿਸਾਨੀ ਦੇ ਮੁੱਦੇ ਤੇ ਬੋਲੀਦਾ। ਇਹ ਗੱਲਾਂ ਕਿਉਂ ਨਹੀਂ ਫਿਰ ਮੂਹਰੇ ਕੀਤੀਆਂ ਜਾਂਦੀਆਂ? ਛੇ ਮਹੀਨੇ ਪਹਿਲਾਂ ਜਿਹੜੀਆਂ ਅੱਠ ਦਸ ਰੀਲਾਂ ਪਾਈਆਂ ਗਈਆਂ ਹੈਗੀਆਂ, ਉਹ ਵੀ ਮੈਂ ਆਪਣੀ ਆਡੀਅੰਸ ਨੂੰ ਦੱਸਿਆ ਗਿਆ ਦੱਸਿਆ ਸੀ, ਠੀਕ ਹੈ, ਉਹਦਾ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਂਦਾ ਹੈ। ਤੇ ਜਿਹੜੀ ਮੇਰੇ ਚੈਨਲ ਤੇ ਡੇਢ ਦੋ ਸੌ ਰੀਲ ਸਿਰਫ ਗੁਰਬਾਣੀ ਨੂੰ ਲੈ ਕੇ ਪਈ ਹੋਈ ਹੈ, ਸ਼ਬਦਾਂ ਦੀ ਪਈ ਹੋਈ ਹੈ, ਸਾਹਿਬਜ਼ਾਦਿਆਂ ਦੇ ਰੀਲਾਂ ਪਈਆਂ ਹੋਈਆਂ, ਉਹਨਾਂ ਬਾਰੇ ਵੀ ਤਾਂ ਕੋਈ ਦੱਸ ਦਿਆ ਕਰੋ, ਠੀਕ ਹੈ। ਔਰ ਜਿਹੜੀਆਂ ਰੀਲਾਂ ਦੀ ਤੁਸੀਂ ਗੱਲ ਕਰਦੇ ਹੋ ਤਾਂ ਮੈਂ ਖੁਦ ਆਪਣੀ ਆਡੀਅੰਸ ਨੂੰ ਦੱਸਿਆ।
ਟੈਨਸ਼ਨ ਕੋਈ ਕੁਝ ਗਲਤ ਮੰਦ ਬੋਲੇਗਾ, ਉਹ ਕੱਟ ਦੇਣਾ ਮੈਂ, ਉਹਦੀ ਨਹੀਂ ਟੈਨਸ਼ਨ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਯਾਰ ਗਾਣਾ ਵੀ ਇੱਥੋਂ ਨਿਕਲਦਾ ਆ ਇੱਥੋਂ।
ਨਹੀਂ ਨਹੀਂ ਨਹੀਂ, ਤੁਹਾਨੂੰ ਨਹੀਂ ਕਰਨਾ, ਮੈਂ ਸੇਵ ਕੀਤੇ ਹੁੰਦੇ।
ਸੇਵ ਕੀਤੇ ਜ਼ਰੂਰੀ ਲੈ- ਅਹ ਲੈਣੇ ਗਾਣੇ, ਇੱਥੋਂ ਵਧੀਆ ਵਧੀਆ ਨਿਕਲਦੇ ਆ।
ਉਹ ਇੱਥੇ ਮੇਰੀ ਫੀਡ ਹੋਰ ਤਰ੍ਹਾਂ ਦੀ ਆ।
ਅੱਛਾ ਜੀ।
ਕੁੱਤੇ ਬਿੱਲੀਆਂ ਹੁੰਦੀਆਂ ਮੇਰੀ ਫੀਡ 'ਚ।
ਹੂੰ, ਆਣੀ ਕੁੱਤੇ ਬਿੱਲੇ ਨਹੀਂ ਨਾ ਪਾਉਣੇ ਵਿੱਚ।
ਤੁਸੀਂ ਦੇਖੋ, ਆ ਮੁੰਡਿਆਂ ਨੇ ਇਹਨੂੰ ਰੀਲਾਂ ਬਣਾਉਣ ਲਈ ਫੋਨ ਕੀਤਾ ਤੇ ਇਹ ਚਲੀ ਗਈ। ਚਲੋ ਇਹ ਮੁੰਡੇ ਸਹੀ ਸੀ, ਠੀਕ ਹੈ, ਵਧੀਆ ਪੜ੍ਹੇ ਲਿਖੇ ਲੱਗ ਰਹੇ ਆ, ਪਰ ਇਹ ਵੀ ਵਲੋਗਿੰਗ ਹੀ ਕਰ ਰਹੇ YouTube ਤੇ, ਇਹਨਾਂ ਦਾ ਵੀ ਵਲੋਗਿੰਗ ਚੈਨਲ ਹੈਗਾ, ਠੀਕ ਹੈ। ਇਹਨਾਂ ਦੇ ਵਿਊਜ਼ ਵਗੈਰਾ ਨਹੀਂ ਆ ਰਹੇ ਸੀ ਤੇ ਇਹਦੇ ਨਾਲ ਜਿਹੜਾ ਵਲੋਗ ਪਾਇਆ ਉਹਦੇ ਤੇ ਅਠਾਈ ਤੀਹ ਹਜ਼ਾਰ ਵਿਊਜ਼ ਆ ਗਏ। ਤੇ ਅਗਲੀ ਵੀਡੀਓ ਵੀ ਇਹਨਾਂ ਨੇ, ਕੁੜੀ ਦਾ ਨਾਮ ਹੈਗਾ ਕਵਲਜੀਤ, ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਪਾਉਂਦੀ ਹੈਗੀ ਹੈ। ਓਕੇ, ਤਾਂ ਆਹ ਮੁੰਡੇ ਸਹੀ ਸੀ। ਤੇ ਕੱਲ ਨੂੰ ਕੋਈ ਵੀ ਇਹਨੂੰ ਹੋਰ ਮੁੰਡਾ ਗਲਤ ਗਲਤ ਬੰਦਾ ਫੋਨ ਕਰਕੇ ਬੁਲਾਏ, ਇਹ ਚੱਲ ਜੇ ਤੇ ਇਹਦੇ ਨਾਲ ਕੋਈ ਹਾਦਸਾ ਵਾਪਰ ਜੇ, ਫਿਰ ਇੰਨਾ ਵੀ ਰੀਲਾਂ ਦਾ ਭੂਤ ਨਹੀਂ ਨਾ ਸਵਾਰ ਹੋਣਾ ਚਾਹੀਦਾ ਵੀ ਸਾਰਾ ਕੁਝ ਜਿਹੜਾ ਇਹ ਕਰੀਅਰ ਬਣਾਉਣ ਦਾ ਟਾਈਮ ਹੈ ਜਾਂ ਪੜ੍ਹਾਈਆਂ ਦਾ ਟਾਈਮ ਹੈਗਾ, ਤੁਸੀਂ ਆਪਣਾ ਸਾਰਾ ਟਾਈਮ ਸੋਸ਼ਲ ਮੀਡੀਆ ਤੇ ਇਨਵੈਸਟ ਕਰ ਰਹੇ ਹੋ। ਆ ਮੁੰਡਿਆਂ ਤੇ ਵੀ ਮੈਨੂੰ ਗੁੱਸਾ ਆ ਰਿਹਾ ਹੈਗਾ ਵੀ ਇਹ ਲੱਗੇ ਹੋਏ ਕੰਟੀਨਿਊਸਲੀ ਆਪਣੇ ਚੈਨਲ ਨੂੰ ਚਲਾਉਣ ਲਈ, ਵੀ ਤੁਸੀਂ ਕੋਈ ਕੰਮ ਧੰਦਾ ਵੀ ਨਾਲ ਕਰੋ ਨਾ, ਠੀਕ ਹੈ, ਵੀ ਚੈਨਲ ਚਲਾਉਣ ਲਈ ਤੁਸੀਂ ਤੁਹਾਨੂੰ ਇਹਦੀ ਹੈਲਪ ਦੀ ਜ਼ਰੂਰਤ ਪੈ ਰਹੀ ਹੈ, ਆਪਣਾ ਕੋਈ ਟੈਲੈਂਟ ਲੈ ਕੇ ਆਓ ਨਾ। ਉਹ ਸਾਡੀ ਜਨਤਾ ਵੀ ਤਾਂ ਇਹੋ ਜਿਹੀ ਹੈ, ਜਿੰਨਾ ਚਿਰ ਵਲੌਗ 'ਚ ਕੁੜੀ ਨਾ ਹੋਵੇ ਤਾਂ ਮੁੰਡਿਆਂ ਨੂੰ ਦੇਖਦਾ ਕੌਣ ਹੈਗਾ? ਸਾਰੇ ਸਾਰਿਆਂ ਨੂੰ ਪਤਾ ਇਹ ਗੱਲ ਦਾ, ਹੈਨਾ? ਤੋ ਇਹਨੂੰ ਵੀ ਕੁੜੀ ਨੂੰ ਥੋੜਾ ਸੋਚਣਾ ਚਾਹੀਦਾ ਸੀ, ਦੇਖ ਭੈਣੇ ਤੂੰ ਛੋਟੀ ਭੈਣਾਂ ਵਰਗੀ ਹੈਗੀ ਹੈ, ਇਦਾਂ ਹੀ ਤੈਨੂੰ ਕੋਈ ਰੀਲਾਂ ਬਣਾਉਣ ਲਈ ਫੋਨ ਕਰਦਾ ਤਾਂ ਪਲੀਜ਼ ਨਾ ਜਾਇਆ ਕਰ, ਜ਼ਮਾਨਾ ਬਹੁਤ ਖਰਾਬ ਹੈ, ਠੀਕ ਹੈ। ਥੋੜਾ ਜਿਹਾ ਸੰਭਲ ਕੇ ਚੱਲੋ, ਥੋੜਾ ਜਿਹਾ ਸੰਭਲ ਕੇ ਚੱਲ ਰਾਜੇ, ਤੂੰ ਆਪਣਾ ਪੜ੍ਹਾਈ ਵੱਲ ਆਪਣੇ ਕਰੀਅਰ ਵੱਲ ਧਿਆਨ ਦੇ, ਸਿਰਫ ਸੋਸ਼ਲ ਮੀਡੀਆ ਤੇ ਡਿਪੈਂਡ ਨਾ ਹੋ।
ਮੇਰੀ ਫੀਡ ਵਿੱਚ ਆਉਂਦੀ ਨਹੀਂ ਯਾਰ, ਤਾਂ ਕਿ ਮੈਂ ਸੇਵ ਕਰਕੇ ਰੱਖਿਆ।
ਫੈਨ ਮਿਲ ਗਏ।
ਫੈਨ ਸਾਜੀ ਫੈਨ ਭਾਈ, ਅਸੀਂ ਗਰੀਬ ਬੰਦੇ ਭਾਈ, ਸਾਡੇ ਨਾਲ ਫੋਟੋ ਨਹੀਂ ਕਰਾਉਂਦਾ ਕੋਈ। ਮੈਂ ਕਹਿਣਾ ਚਾਹੁੰਦਾ ਭਾਈ ਮੈਨੂੰ ਇਨਸਾਫ ਚਾਹੀਦਾ ਜੀ, ਠੀਕ ਹੈ, ਨਹੀਂ ਤੇ ਮੈਂ ਇੱਥੋਂ ਛਾਲ ਮਾਰਨ ਲੱਗਾ ਜੀ, ਠੀਕ ਹੈ। ਬੱਸ ਕਿਹੜੀ ਚ ਆਏ ਤੁਸੀਂ?
ਮੈਂ ਰੋਡਵੇਜ਼ ਜੀ।
ਬੱਲੇ, ਆਧਾਰ ਕਾਰਡ
ਨਹੀਂ ਹੋਈਆਂ ਬੱਸਾਂ ਦੇ?
ਨਹੀਂ ਜੀ, ਬੰਦ ਕਿੱਥੇ ਹੋਣੀਆਂ ਜੀ?
ਕਹਿੰਦੇ ਬੰਦ ਹੋ ਗਈਆਂ।
ਨਹੀਂ ਜੀ, ਨਹੀਂ ਜਨਾਬ।
ਬੰਦ ਹੋ ਗਈਆਂ ਪੰਜਾਬ ਰੋਡਵੇਜ਼?
ਸਟਾਰ ਸਾਹਿਬ ਬੰਦ ਹੋਣ ਦਿੰਦੇ ਆ ਦੱਸ?
ਸਟਾਰ ਸਾਹਿਬ ਜਦ ਵਿੱਚ ਆਏ ਹੋਣਾ।
ਲਓ ਜੀ, ਇਹਦੇ ਫੈਨ ਵੀ ਹੈਗੇ ਆ, ਆ ਗਏ ਲੋਕ ਇਹਦੇ ਨਾਲ ਵੀ ਫੋਟੋਆਂ ਖਿਚਾਉਣ। ਇਹੋ ਜਿਹੇ ਕੁਝ ਬੇਵਕੂਫ ਲੋਕਾਂ ਕਰਕੇ ਨਾ ਇਹਨਾਂ ਦੇ ਹੌਸਲੇ ਵੱਧਦੇ ਆ। Sonu kaur ਨਾਲ ਫੋਟੋਆਂ ਖਿਚਾਈ ਜਾਣਗੇ, ਵਿਕਰਮ ਦੇ ਨਾਲ ਫੋਟੋਆਂ ਖਿਚਾਈ ਜਾਣਗੇ। ਅਰੇ ਉਹ ਕਰਦੇ ਕੀ ਹੈ? ਕੁਝ ਵੀ ਨਹੀਂ। ਬੇਵਕੂਫ ਲੋਕਾਂ ਨੇ ਇਹਨਾਂ ਨੂੰ ਫੋਲੋ ਕੀਤਾ ਹੋਇਆ, ਠੀਕ ਹੈ ਜੀ। ਜਿਹੜੇ ਲੋਕਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਜਾਂ ਰੋਮੀ ਪਾਜੀ ਨੂੰ ਜਾਂ ਸੁਰਿੰਦਰ ਪਾਜੀ ਨੂੰ, ਠੀਕ ਹੈ, ਇਹ ਸਾਡੇ ਵਰਗੀ ਸੋਚ ਦੇ ਲੋਕ ਹੈਗੇ ਆ। ਤੇ ਸੋਚੋ ਜਿਹੜੇ ਲੱਖ ਬੰਦੇ ਨੇ ਮੀਨੂ ਸੀਰਾ ਨੂੰ ਸਬਸਕ੍ਰਾਈਬ ਕੀਤਾ ਹੋਇਆ ਜਾਂ ਸੱਤ ਲੱਖ ਬੰਦੇ ਨੇ ਸਹਿਜ ਅਮਨ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਥਿੰਕਿੰਗ ਲੈਵਲ ਕੀ ਹੋਏਗਾ, ਮੈਂਟਲ ਲੈਵਲ ਕੀ ਹੋਏਗਾ, ਠੀਕ ਹੈ। ਮਤਲਬ ਜਿੰਨੇ ਕਿ ਉਹ ਦਿਖਾਉਂਦੇ ਵੀ ਅਸੀਂ ਇੰਨੇ ਗਰੀਬ ਸੀ ਜਾਂ ਇਹ ਸੀ ਜਾਂ ਉਹ ਸੀ, ਮਤਲਬ ਉਸ ਤੋਂ ਵੀ ਨਿਚਲੇ ਲੈਵਲ ਦੇ ਜਿਨ੍ਹਾਂ ਨੇ ਫੋਲੋ ਕੀਤਾ ਹੋਇਆ। ਦੱਸੋ ਮੈਨੂੰ, ਕਿਉਂਕਿ ਮੈਨੂੰ ਇਹਨਾਂ ਦੇ ਵਿੱਚ ਕਿਸੇ ਵਿੱਚ ਕੋਈ ਗੁਣ ਨਹੀਂ ਲੱਗਦਾ। ਇਹ ਉਹ ਜਨਾਨੀ ਹੈ ਜਿਹੜੀ ਇਹ ਉਹ ਜਨਾਨੀ ਹੈ ਜਿਨ੍ਹਾਂ ਨੇ ਇੱਕ ਦੂਜੇ ਨੂੰ ਦੇਖ ਕੇ YouTube channel start ਕਰ ਲਿਆ, ਸਲਾਹ ਕਰਕੇ ਜੀ ਹਾਂਜੀ ਜੀ ਅਸੀਂ ਵੀ ਆਪਣਾ YouTube channel start ਕਰਦੇ ਹਾਂ ਤੇ ਵਲੋਗ ਪਾਉਂਦੇ ਹਾਂ, ਠੀਕ ਹੈ। ਮੈਂ YouTube platform ਤੇ ਆਈ ਹਾਂ ਇੱਕ ਜ਼ਿੰਦਗੀ ਦੇ ਲੰਬੇ ਚੌੜੇ ਐਕਸਪੀਰੀਅੰਸ ਤੋਂ ਬਾਅਦ, ਵੀਹ ਸਾਲ ਦਾ ਵਰਕਿੰਗ ਐਕਸਪੀਰੀਅੰਸ ਲੈ ਕੇ ਬੈਠੀ ਹਾਂ ਮੈਂ, ਠੀਕ ਹੈ। ਚੰਗਾ ਕੀ ਹੈ, ਮਾੜਾ ਕੀ ਹੈ, ਐਨਾਲਾਈਜ਼ ਕਰਨਾ ਆਉਂਦਾ, ਲੌਜਿਕ ਆਉਂਦਾ ਹੈਗਾ, ਠੀਕ ਹੈ। ਬਥੇਰੇ ਧੱਕੇ ਖਾਦੇ ਆ, ਚੰਗੇ ਮਾੜੇ ਦੀ ਪਹਿਚਾਣ ਹੈਗੀ ਹੈ। ਇਹ ਨਹੀਂ ਵੀ ਰਾਤ ਨੂੰ ਮੈਨੂੰ ਸੁਪਨਾ ਆਇਆ ਤੇ ਮੈਂ ਸਵੇਰੇ ਉੱਠ ਕੇ YouTube channel start ਕਰ ਲਿਆ। ਮੈਂ ਇੱਕ ਸੋਸ਼ਲ ਕਾਜ਼ ਦੇ ਨਾਲ ਸਟਾਰਟ ਕੀਤਾ ਵੀ ਹਾਂ।
ਯਾਰ ਤੁਹਾਡੀ ਆਈਡੀ ਆਈ ਤੇ ਮੈਂ ਚਲੋ ਮੈਂ ਕਿਹਾ ਯਾਰ ਇਹ ਵੀ ਬਹੁਤ ਫੇਮਸ ਆ।
ਹਾਂ।
ਮੈਂ ਕਿਹਾ ਯਾਰ ਫੋਨ ਲਾ ਕੇ ਵੇਖਦੇ ਆ ਜੇ ਗਰੀਬਾਂ ਨੂੰ ਕਿਸੇ ਨੇ ਮੈਸੇਜ ਹੀ ਕਰਤਾ।
ਠੀਕ ਹੈ। ਠੀਕ ਹੈ, ਠੀਕ ਹੈ।
ਚਲੋ ਤੁਸੀਂ ਕਰਤਾ, ਆਪਾਂ ਮਿਲ
ਨਹੀਂ ਤੇ ਗਰੀਬ ਇੱਕ ਨਾ ਤੁਸੀਂ ਗਰੀਬ ਨਾ ਕਿਹਾ ਕਰੋ ਆਪਣੇ ਆਪ ਨੂੰ। ਮੈਨੂੰ ਬੜੀ ਸ਼ਰਮ ਆਉਂਦੀ, ਮੈਨੂੰ ਝਾਕਾ ਲੱਗਦਾ ਜੀ।
ਕੋਈ ਗੱਲ
ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਨੋਰਮਲ ਹੀ ਆ।
ਕੁੜੀ ਉਂਝ ਗੱਲਾਂ ਬਾਤਾਂ ਤੋਂ ਮੈਨੂੰ ਸਹੀ ਲੱਗ ਰਹੀ ਹੈ, ਮੁੰਡੇ ਵੀ ਚੰਗੇ ਪਰਿਵਾਰ ਦੇ ਲੱਗ ਰਹੇ ਹੈਗੇ ਹੈ, ਬਟ ਇਹਨਾਂ ਨੇ ਇੱਕ ਦੂਜੇ ਨੂੰ ਡੀਐਮ ਕੀਤਾ, ਫੋਨ ਕੀਤਾ ਤੇ ਕੁੜੀ ਚਲੀ ਗਈ। ਇੱਥੇ ਇਹਨਾਂ ਨੇ ਗਲਤੀ ਕੀਤੀ ਹੈਗੀ ਹੈ ਵੀ ਇਸ ਤਰ੍ਹਾਂ ਕੁੜੀ ਨੂੰ ਕਿਸੇ ਦੇ ਵੀ ਫੋਨ ਕਰੇ ਤੇ ਕਿਸੇ ਦੀ ਵੀ ਡੀਐਮ ਕਰੇ ਤੇ ਇਕੱਲਿਆਂ ਨਹੀਂ ਜਾਣਾ ਚਾਹੀਦਾ ਸੀ। ਜੇ ਜਾਣਾ ਵੀ ਸੀ ਤਾਂ ਕਿਸੇ ਆਪਣੇ ਭਰਾ ਨੂੰ ਜਾਂ ਡੈਡੀ ਨੂੰ, ਕਿਸੇ ਨੂੰ ਵੀ ਨਾਲ ਲੈ ਕੇ ਆਂਦੀ। ਜ਼ਮਾਨਾ ਬਹੁਤ ਖਰਾਬ ਹੈਗਾ, ਇਦਾਂ ਦੇ ਕੁੜੀਆਂ ਨੂੰ ਕੋਈ ਰਿਸਕ ਨਹੀਂ ਲੈਣੇ ਚਾਹੀਦੇ। ਰਾਜੇ, ਛੋਟੀ ਭੈਣ ਆ, ਮੈਂ ਫਿਰ ਤੈਨੂੰ ਦੁਬਾਰਾ ਤੋਂ ਕਹਿ ਰਹੀ ਹਾਂ, ਕੱਲ੍ਹ ਨੂੰ ਫਿਰ ਤੁਹਾਨੂੰ ਦੁਬਾਰਾ ਤੋਂ ਕੋਈ ਮੈਸੇਜ ਕਰੇ, ਪਹਿਲੀ ਗੱਲ ਤਾਂ ਜਾਈ ਨਾ। ਜੇ ਜਾਣਾ ਵੀ ਹੋਇਆ ਤਾਂ ਕਿਸੇ ਨੂੰ ਨਾਲ ਲੈ ਕੇ ਜ਼ਰੂਰ ਜਾਈ, ਠੀਕ ਹੈ? ਤੇ ਨਾਲੇ ਦਿਨੇ ਜਾਇਆ ਕਰੋ, ਰਾਤ ਨੂੰ ਨਾ ਜਾਇਆ ਕਰੋ। ਅੱਗੇ ਦੇਖਦੇ ਹਾਂ।
ਤੇਰੀ ਕਿਹੜੀ ਗੱਲ ਆ?
ਤੇ ਕਿੱਥੇ ਬਣਾਉਣੀ ਆਪਾਂ ਵੀਡੀਓ?
ਇਹ ਜਿੱਥੇ ਆਖੋ ਉੱਥੇ ਬਣਾ ਲਾਂਗੇ।
ਇੱਥੇ ਬਣਾ ਲਈਏ?
ਨਹੀਂ ਯਾਰ, ਕੁਰਸੀਆਂ ਤੇ ਬਣਾਈ ਬੈਠ ਕੇ।
ਕੁਰਸੀਆਂ ਬਹਿ ਕੇ।
ਲੈਣ ਦੇ, ਲੋਕੀ ਐਵੇਂ ਗਲਤ ਕਹਿਣਗੇ।
ਲੋਕੀ ਕੰਜਰ ਤੇ ਐਵੇਂ ਭੌਂਕਦੇ ਆ, ਮੈਂ ਕਦੀ ਪਰਵਾਹ ਨਹੀਂ ਕੀਤੀ, ਠੀਕ ਆ? ਲੋਕੀ ਕਈ ਕਮੈਂਟ ਕਰਦੇ, ਕੋਈ ਗੱਲ ਨਹੀਂ, ਭੌਂਕ ਲੈਂਦੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਬਣਾਂਗੇ ਸਟਾਰ ਹੀ ਬਣਾਂਗੇ ਪੂਰੇ ਪੂਰਾ, ਠੀਕ ਆ।
ਸੁਣ ਕੇ ਸੁਣ ਕੇ। ਕੋਈ ਚੱਕਰ ਨਹੀਂ ਗੁਰੂਆ, ਗੁਰੂਆ ਕਹਿੰਦੇ ਗੁਰੂਆ।
ਲੱਗਦਾ ਇਹਨਾਂ ਸਾਰੇ ਵਲੋਗਰਾਂ ਨੇ ਨਾ ਸੰਦੀਪ ਮਹੇਸ਼ਵਰੀ ਦੀਆਂ ਪੋਜ਼ਿਟਿਵਿਟੀ ਦੀਆਂ ਕਲਾਸਾਂ ਨੂੰ ਉਲਟੇ ਪਾਸੇ ਸਮਝ ਲਿਆ ਹੋਇਆ ਵੀ ਲੋਕ ਤਾਂ ਸੜਦੇ ਹੀ ਹੁੰਦੇ ਆ, ਲੋਕ ਤਾਂ ਬੋਲਦੇ ਹੁੰਦੇ ਆ, ਲੋਗੋਂ ਕਾ ਕੰਮ ਹੈ ਕਹਿਣਾ, ਕੁਛ तो ਲੋਗ ਕਹੇਂਗੇ, ਠੀਕ ਹੈ? ਜੇ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਕੋਈ ਵਪਾਰ ਕਰ ਰਹੇ ਹੈਗੇ ਹੋ, ਵਧੀਆ ਕੋਈ ਸਟੱਡੀ ਦੀ ਤਿਆਰੀ ਕਰ ਰਹੇ ਹੋ, ਯੂਪੀਐਸਸੀ ਦੀ ਤਿਆਰੀ ਕਰ ਰਹੇ ਹੋ, ਫਿਰ ਲੋਕ ਤੁਹਾਨੂੰ ਬੋਲਣ, ਠੀਕ ਹੈ, ਫਿਰ ਲੋਕ ਗਲਤ ਹੈ, ਫਿਰ ਉੱਥੇ ਕਹਿਣਾ ਸਹੀ ਲੱਗਦਾ ਹੈਗਾ ਵੀ ਲੋਕ ਤਾਂ ਬੋਲਦੇ ਹੀ ਹੁੰਦੇ ਆ। ਬਟ ਇਹੋ ਜਿਹੇ ਕੰਮਾਂ ਤੇ ਜੇ ਲੋਕ ਬੋਲਦੇ ਆ, ਤੁਹਾਨੂੰ ਇੱਕ ਵਾਰੀ ਰੁਕ ਕੇ ਸੋਚ ਲੈਣਾ ਚਾਹੀਦਾ ਵੀ ਇੰਨੇ ਲੋਕ ਸਾਨੂੰ ਕਿਉਂ ਬੋਲ ਰਹੇ ਹੈ, ਇੰਨੇ ਰੋਸਟਰ ਮਿਲ ਕੇ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤੁਸੀਂ ਉਲਟਾ ਸਾਨੂੰ ਆ ਕੇ ਕਹਿ ਦਿੰਦੇ ਹੋ ਕੁੱਤੇ ਤਾਂ ਭੌਂਕਦੇ ਹੀ ਹੁੰਦੇ ਆ, ਠੀਕ ਹੈ? ਇਹ ਜਦੋਂ ਹੁਣ ਵਿਊਜ਼ ਤੁਹਾਡੇ ਘਟਦੇ ਆ ਨਾ, ਫਿਰ ਤੁਸੀਂ ਊਟ ਪਟਾਂਗ ਆ ਕੇ ਹਰਕਤਾਂ ਵੀ ਤੁਸੀਂ ਕਰਦੇ ਹੋ, ਰਿਪਲਾਈ ਰਿਪਲਾਈ ਖੇਡਣ ਲੱਗ ਜਾਂਦੇ ਹੋ, ਫਿਰ ਫਿਰ ਕਿਉਂ ਰਿਪਲਾਈ ਦੇਣ ਆਉਂਦੇ ਹੁੰਦੇ ਹੋ ਜੇ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਂਦਾ? ਕੁੱਤੇ ਤਾਂ ਭੌਂਕਦੇ ਹੀ ਹੁੰਦੇ ਆ। ਇੱਕ ਪਾਸੇ ਆ ਜਾਓ ਨਾ, ਜਾਂ ਤਾਂ ਤੁਹਾਨੂੰ ਫਰਕ ਨਹੀਂ ਪੈਂਦਾ ਤੇ ਫਿਰ ਤੁਸੀਂ ਰਿਪਲਾਈ ਕਿਉਂ ਦਿੰਦੇ ਹੈਗੇ ਹੋ? ਤੁਸੀਂ ਤਾਂ ਇੱਕ ਪਾਸੇ ਵੀ ਨਹੀਂ ਨਾ ਆਉਂਦੇ। ਸਮਝ ਤੋਂ ਬਾਹਰ ਹੈਗਾ। ਜਿਹੜੀਆਂ ਚੰਗੀਆਂ ਕਹਾਵਤਾਂ ਸੀ, ਚੰਗੀਆਂ ਚੀਜ਼ਾਂ ਸੀ, ਉਹਨਾਂ ਨੂੰ ਵੀ ਤੁਸੀਂ ਆਪਣੇ ਹਿਸਾਬ ਨਾਲ ਮੋਲਡ ਕਰਕੇ ਵਰਤੀ ਜਾ ਰਹੇ ਹੋ। ਹੁਣ ਆਹ ਕੁੜੀ ਦੀ ਤੁਸੀਂ ਆਪ ਹੀ ਲੈਂਗੁਏਜ ਦੇਖ ਲਓ ਵੀ ਕਿੰਨਾ ਕੁ ਇਹਦੇ ਤੇ ਭੂਤ ਸਵਾਰ ਹੈ ਵੀ ਮੈਂ ਸੋਨੂ ਤੋਂ ਵੱਧ ਕੇ ਫੇਮਸ ਹੋ ਜਾ। ਬਸ ਆਹ ਚੀਜ਼ ਹੈਗੀ ਹੈ ਜਿਹੜੀ ਅਸੀਂ ਤੁਹਾਨੂੰ ਰੋਕਦੇ ਹਾਂ, ਇਹ ਘਰ ਘਰ ਪਹੁੰਚਦੀ ਹੈਗੀ ਹੈ। ਮੈਂ ਆਪਣੀ ਇਸ ਵੀਡੀਓ ਦੇ ਵਿੱਚ ਵੀ ਕੀ ਕਿਹਾ ਹੋਇਆ ਵੀ ਬੱਚੇ ਪੜ੍ਹਾਈਆਂ ਛੱਡ ਰਹੇ ਹੈ, ਠੀਕ ਹੈ? ਇੱਕ ਪੂਰੀ ਜਨਰੇਸ਼ਨ ਖਰਾਬ ਹੋ ਜਾਣੀ ਇਹ ਵਾਲੀ। ਆਹ ਵੀਡੀਓ ਮੇਰੀ ਜਿੰਨੇ ਨਹੀਂ ਨਾ ਦੇਖੀ ਹੋਈ, ਪਲੀਜ਼ ਇੱਕ ਵਾਰ ਮੇਰੇ ਕਹਿਣ ਤੇ ਜ਼ਰੂਰ ਜਾ ਕੇ ਦੇਖਿਓ, ਪਲੀਜ਼, ਮੇਰੀ ਰਿਕੁਐਸਟ ਹੈਗੀ ਹੈ। ਮੈਂ
ਪੁੱਛਣ ਦਾ ਉਦੋਂ ਪੁੱਛਿਆ ਨਹੀਂ, ਹੁਣ ਨਹੀਂ ਕੋਈ ਫਾਇਦਾ, ਠੀਕ ਆ?
ਨਹੀਂ ਖਾਣਾ ਤੇ ਖਾ ਲਓ, ਮੈਂ ਚੱਲਾਂ ਘਰ।
ਮੈਂ ਨਹੀਂ ਖਾਣਾ ਯਾਰ। ਉਦੋਂ ਮੈਨੂੰ ਪੁੱਛਿਆ ਨਹੀਂ ਕੋਈ ਪਾਣੀ ਕੋਈ ਧਾਣੀ, ਤੇ ਹੁਣ ਤੈਨੂੰ ਚੇਤਾ ਆ ਗਿਆ ਪੁੱਛਣ ਦਾ।
ਯਾਰ ਮੈਂ ਅਸੀਂ ਮਹੱਲੇ 'ਚ ਬੈਠੇ ਹਾਂ ਆਪਣੇ।
ਸਾਡਾ ਇੱਥੇ
ਮੇਰੀ ਗੱਲ ਸੁਣੋ, ਘਰ ਹੋਵੇ ਨਾ ਹੋਵੇ ਤੇ ਪਾਣੀ ਤੇ ਕਿਸੇ ਨੂੰ ਪਿਉਣਾ ਹੀ ਚਾਹੀਦਾ ਨਾ, ਤੇ
ਹਾਂਜੀ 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 ਹਾਂਜੀ
ਪਾਣੀ ਨਹੀਂ ਹੈਗਾ, ਪ੍ਰੋਟੀਨ ਹੈਗਾ।
ਤੁਸੀਂ ਤਾਂ ਗਾੜੀਆਂ ਪਿਕਚਰਾਂ ਕਰ ਕੀ ਆ,
ਸਹੀ ਗੱਲ ਹੈ।
ਪ੍ਰੋਟੀਨ ਪ੍ਰੋਟੀਨ ਹੈਗਾ, ਪੀ ਲਓ।
ਦਿਖਾਓ ਤੇ ਸਹੀ।
ਉਹਦਾ ਵੀ ਵਿਖਾਣਾ ਪ੍ਰੋਟੀਨ ਦਾ।
ਦਿਖਾਓ ਪ੍ਰੋਟੀਨ, ਦਿਖਾਓ ਪ੍ਰੋਟੀਨ ਵੇਖਣਾ ਦੀਦੀ ਨੇ।
ਆਹ ਮੁੰਡਿਆਂ ਨੇ ਇੱਥੇ ਗਲਤ ਕੀਤਾ। ਮੁੰਡਿਓ, ਤੁਸੀਂ ਇੱਥੇ ਗਲਤ ਹੋ। ਕੁੜੀ ਵਿਚਾਰੀ ਤੁਹਾਡੇ ਕਹਿਣ ਤੇ ਆਈ ਹੈਗੀ ਹੈ ਵਲੋਗ ਬਣਾਉਣ ਲਈ, ਰੀਲਾਂ ਬਣਾਉਣ ਲਈ, ਠੀਕ ਹੈ ਜੀ? ਤੁਸੀਂ ਇਹਦਾ ਇਹ ਵਲੋਗ ਆਪਣੇ ਚੈਨਲ ਤੇ ਵੀ ਪਾਇਆ ਹੈਗਾ। ਉਹਨੂੰ ਆਈ ਨੂੰ ਵਿਚਾਰੇ ਨੂੰ ਕੁਝ ਖਵਾ ਪਿਆ ਤਾਂ ਦੇਣਾ ਸੀ। ਗਰਮੀ 'ਚ ਤੁਸੀਂ ਉਹਨੂੰ ਪਾਣੀ ਵੀ ਨਹੀਂ ਆਉਂਦੇ ਨੂੰ ਪੁੱਛਿਆ। ਪਾਣੀ ਤਾਂ ਨਹੀਂ ਤਾਂ ਪਿਲਾ ਦਿਆ ਕਰੋ ਜੇ ਤੁਹਾਡੇ ਕਹਿਣ ਤੇ ਕੋਈ ਆਇਆ ਹੈਗਾ।
ਭੈਣ ਜੀ ਲੋ ਜੀ,
ਯਾਰ ਇਹਦੇ ਉਹ ਆਪਣੇ ਕੀ ਹੈ ਯਾਰ, ਮੈਂ ਨਹੀਂ ਖਾਣਾ। ਕੀ ਹੈ ਇਹਦੇ, ਪਾਣੀ ਆ?
ਇਹ ਨਾ ਡੋਲੇ ਬੰਦੇ ਇਹਦੇ ਨਾਲ।
ਯਾਰ ਮੈਂ ਡੋਲੇ ਨਹੀਂ ਬਣਾਣੇ, ਮੈਂ ਤਾਂ ਪਾਣੀ ਪੀਣਾ ਤੇ ਲੱਗੀ ਡੋਲੇ ਬਣਾਣੇ ਆ।
ਕੀ ਬਣਾਣੇ?
ਹਾਂਜੀ, ਹੋਰ ਦੱਸੋ।
ਤੁਸੀਂ ਇੱਧਰ ਨੂੰ ਜਾਣਾ ਨਾ ਤੁਸੀਂ ਵੀ?
ਕੋਈ ਗੱਲ ਨਹੀਂ ਮਹਾਰਾਜ, ਇੱਧਰ ਨੂੰ ਜਾਣਾ ਆਪਾਂ। ਹੋਰ ਦੱਸੋ।
ਵਾਹ, ਵਧੀਆ ਚੱਲੀ ਜਾਂਦਾ ਆਪਣਾ
ਵਧੀਆ ਮਹਾਰਾਜ।
ਚਲੋ ਵਧੀਆ ਚਾਹੀਦਾ।
ਤੇ।
ਤੇ ਹੁਣ ਤੁਸੀਂ ਚੱਲੇ ਜੇ ਫਿਰ?
ਚੱਲੇ ਆ ਜੀ।
ਚਲੋ ਕੋਈ ਗੱਲ
ਹੁਣ ਜਦੋਂ ਮੁੰਡੇ ਨੇ ਉਹਨੂੰ ਪ੍ਰੋਟੀਨ ਸ਼ੇਕ ਆਫਰ ਕੀਤਾ ਪੀਣ ਲਈ ਵੀ ਤੈਨੂੰ ਪਿਆਸ ਲੱਗੀ ਹੋਈ ਹੈ, ਪੀ ਲਾ, ਉਹਦੇ ਫੇਸ ਐਕਸਪ੍ਰੈਸ਼ਨ ਕਿੱਦਾਂ ਚੇਂਜ ਹੋਏ ਦੇਖਿਆ, ਨੋਟ ਕੀਤਾ? ਜਿਨ੍ਹਾਂ ਨੇ ਨਹੀਂ ਨੋਟ ਕੀਤਾ, ਵੀਡੀਓ ਨੂੰ ਬੈਕ ਕਰਕੇ ਨੋਟ ਕਰੋ, ਠੀਕ ਹੈ? ਅੰਦਰ ਖਾਤੇ ਤਾਂ ਡਰ ਹੁੰਦਾ ਨਾ ਹਰ ਇੱਕ ਦੇ, ਬਟ ਬਟ ਸੋਸ਼ਲ ਮੀਡੀਆ ਦਾ ਭੂਤ, ਫੇਮਸ ਹੋਣਾ, Sonu kaur ਤੋਂ ਵੀ ਜ਼ਿਆਦਾ ਸੋਹਣੇ ਦੇ ਮੁੰਡੇ ਨਾਲ ਮੰਗਣੀ ਕਰਾਣੀ ਹੈ, ਇਹ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਨੂੰ ਰਿਸਕ ਲੈਣ ਲਈ ਮਜਬੂਰ ਕਰਦੀਆਂ ਹੈਗੀਆਂ ਵੀ ਅਸੀਂ ਫੇਮਸ ਹੋਣਾ। ਅੱਗੇ ਦੇਖਦੇ ਹਾਂ।
ਨੀ ਮਹਾਰਾਜ, ਜਾਓ, ਜਾਣਾ ਹੀ ਪੈਣਾ।
ਗੁਰੂਆ, ਓ ਗੁਰੂਆ।
ਹੋਰ।
ਚਲੋ ਜੀ, ਭੈਣ ਜੀ ਚੱਲ ਗਏ ਨੇ। ਬਹੁਤ ਵਧੀਆ ਲੱਗਾ ਸਾਨੂੰ ਕੰਮ ਕਰਕੇ ਭੈਣ ਜੀ ਨਾਲ, ਤੇ ਭੈਣ ਜੀ ਦਾ ਸੁਭਾਅ ਵੀ ਬਹੁਤ ਵਧੀਆ ਏ, ਘੁਲ ਮਿਲ ਵਾਲਾ, ਘੁਲਣ ਮਿਲਣ ਵਾਲਾ ਮੇਰੇ ਵਰਗਾ ਹੀ ਸੁਭਾਅ ਏ। ਤੇ ਅਸੀਂ ਗਲਤ ਕਮੈਂਟ ਨਾ ਕਰਿਆ ਕਰੋ ਭੈਣ ਦੇ।
ਲਓ ਜੀ, ਭੈਣ ਜੀ ਰੀਲਾਂ ਬਣਾ ਕੇ ਚਲੇ ਗਏ ਨੇ। ਭੈਣ ਜੀ ਦਾ ਸੁਭਾਅ ਬਹੁਤ ਵਧੀਆ ਸੀ। ਇਹਨਾਂ ਸਾਰੇ ਵਲੋਗਰਾਂ ਦੀਆਂ ਸੇਮ ਹੀ ਗੱਲਾਂ ਹੈ, ਕਿਸੇ ਨੂੰ ਵੀ ਇੱਕ ਵਾਰ ਮਿਲਣਗੇ, ਕਹਿਣਗੇ ਸੁਭਾਅ ਬਹੁਤ ਵਧੀਆ ਸੀ, ਸੁਭਾਅ ਬਹੁਤ ਘੈਂਟ ਸੀ। ਆ Sonu kaur ਦੀ ਤੇ ਦੀਪ ਦੀ ਆਦਤ ਇਹੀ ਹੈ, ਜਿਹਨੂੰ ਵੀ ਮਿਲਣਗੇ, ਦੀਦੀ ਦਾ ਸੁਭਾਅ ਬਹੁਤ ਘੈਂਟ ਹੈ, ਹੈਨਾ? ਚਲੀ ਗਈ ਹੈ ਹੁਣ, ਸ਼ੁਕਰ ਹੈ ਸੁੱਕੇ ਸੰਦੀ ਰੀਲਾਂ ਬਣਾ ਕੇ ਚਲੀ ਗਈ ਹੈ। ਬਟ ਹੁਣ ਜੇ ਰਸਤੇ ਦੇ ਵਿੱਚ ਕੁਝ ਹੋ ਜੇ, ਰਾਤ ਕਿੰਨੀ ਹੋਈ ਹੋਈ ਹੈ, ਇਹ ਗੱਲਾਂ ਦਾ ਕੋਈ ਧਿਆਨ ਨਹੀਂ ਦਿੰਦਾ ਹੈਗਾ, ਠੀਕ ਹੈ? ਘੱਟੋ ਘੱਟ ਜਦੋਂ ਇਹ ਆਪਣੇ ਘਰੋਂ ਨਿਕਲੀ ਹੈਗੀ ਹੈ, ਇਹਦੇ ਮਾਪਿਆਂ ਨੂੰ ਤਾਂ ਪੁੱਛਣਾ ਚਾਹੀਦਾ ਸੀ ਨਾ ਵੀ ਇੰਨੀ ਰਾਤ ਨੂੰ ਕਿੱਥੇ ਚੱਲੀ ਹੈ। ਕਿ ਫੇਮ ਦੀ ਭੁੱਖ 'ਚ ਸਾਰੇ ਅੰਨੇ ਹੋਏ ਪਏ, ਪੈਸੇ ਦੇ ਮੂਹਰੇ ਸਭ ਅੱਖਾਂ ਬੰਦ ਕਰੀ ਬੈਠੇ ਹੈ। ਸਮਝ ਤੋਂ ਬਾਹਰ ਹੈ। ਅੱਗੇ ਦੇਖਦੇ ਹਾਂ।
ਤੇ ਨਹੀਂ ਯਾਰ, ਸੱਚੀ ਸੀਰੀਅਸਲੀ ਚੰਗੀ ਹੈਗੀ ਵੈਸੇ ਹਨਾ, ਚੰਗੀ ਆ।
ਹਾਂ, ਵਧੀਆ ਯਾਰ।
ਸਾਨੂੰ ਤੇ ਮਿਲਣ ਆ ਗਈ, ਚਲੋ ਇਹ ਤੇ, ਪਰ ਐਦਾਂ ਮਿਲਣ ਆਉਣਾ ਨਹੀਂ ਚਾਹੀਦਾ ਇਕੱਲੇ ਮੁੰਡੇ ਨੂੰ, ਉਦਾਂ ਦੱਸਣ ਆ ਹਨਾ। ਕਿਉਂ ਉਸਤਾਦ ਜੀ? ਐਦਾਂ ਇਕੱਲੇ ਇਕੱਲੇ ਹੀ ਆਈ ਆ ਭੈਣ ਤੇ ਇਕੱਲੀ ਮਿਲਣ ਆ ਗਈ ਸਾਨੂੰ, ਸਾਡੀ ਇੰਟੈਂਸ਼ਨਸ ਗਲਤ ਨਹੀਂ ਹੈਗੀਆਂ, ਪਰ ਮੈਜੋਰਟੀ ਦੁਨੀਆ ਦੀ ਆਹੀ ਆ ਵੀ ਫਾਇਦਾ ਚੁੱਕ ਲੈਂਦੇ ਨੇ ਇਕੱਲੀਆਂ ਕੁੜੀਆਂ ਦਾ, ਇਸ ਕਰਕੇ ਇਕੱਲੀ ਨਹੀਂ ਆਉਣਾ ਚਾਹੀਦਾ ਵੈਸੇ। ਪਰ ਚਲੋ ਉਹਦੀ ਲਾਈਫ ਆ, ਉਹਦੀ ਜ਼ਿੰਦਗੀ ਆਪਣੀ, ਸਾਡਾ ਕਹਿਣਾ ਫਰਜ਼ ਏ। ਕਿਉਂ ਜੀ?
ਹਾਂ, ਬਹੁਤ ਵਧੀਆ।
ਹੁਣ ਤੁਸੀਂ ਦੇਖ ਲਓ, ਇਹ ਮੁੰਡੇ ਖੁਦ ਕਹਿ ਰਹੇ ਆ ਵੀ ਸਾਡੇ ਬੁਲਾਉਣ ਤੇ ਇਹ ਭੈਣ ਆ ਗਈ, ਇਹਨੂੰ ਆਉਣਾ ਨਹੀਂ ਚਾਹੀਦਾ ਸੀ। ਔਰ ਸਹੀ ਮਾਇਨੇ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ, ਰਿਸਕ ਨਹੀਂ ਲੈਣਾ ਚਾਹੀਦਾ, ਸਮਾਂ ਬਹੁਤ ਖਰਾਬ ਹੈਗਾ, ਠੀਕ ਹੈ? ਹੁਣ ਤੁਸੀਂ ਆਪ ਦੇਖੋ, ਅੱਠ ਚਾਲੀ ਤੇ ਇਹਦੀ ਬੱਸ ਪਹੁੰਚੀ ਹੈ। ਬੱਸ ਸਟੈਂਡ ਤੋਂ ਇੱਥੇ ਤੱਕ ਪਹੁੰਚਣ ਨੂੰ ਵੀ ਪੰਦਰਾਂ ਵੀਹ ਮਿੰਟ ਲੱਗੇ ਹੋਣਗੇ, ਔਰ ਇੱਥੇ ਰੀਲਾਂ ਵਗੈਰਾ ਬਣਾਉਂਦੇ ਨੂੰ ਵੀ ਟਾਈਮ ਲੱਗਿਆ ਹੋਏਗਾ ਇੱਕ ਦੋ ਘੰਟੇ, ਤੇ ਕਿੰਨੇ ਵਜੇ ਕੁੜੀ ਘਰੇ ਪਹੁੰਚੇਗੀ? ਬੱਸਾਂ 'ਚ ਜਾਣਾ ਵੀ ਇਕੱਲੀਆਂ ਕੁੜੀਆਂ ਦਾ ਕੋਈ ਸੇਫ ਨਹੀਂ ਹੈਗਾ, ਬਥੇਰਾ ਕੁਝ ਹੋ ਚੁੱਕਿਆ ਅੱਗੇ ਵੀ ਬੱਸਾਂ ਦੇ ਵਿੱਚ, ਠੀਕ ਹੈ? ਰਾਜੇ, ਇਸ ਤਰ੍ਹਾਂ ਦੇ ਕੰਮ ਨਾ ਕਰੋ, ਨਾ ਕਰੋ, ਠੀਕ ਹੈ? ਇਹ ਤਾਂ ਮੁੰਡੇ ਚੰਗੇ ਘਰਾਂ ਦੇ ਸੀ, ਕੋਈ ਗੱਲ ਨਹੀਂ। ਆਹ ਵਲੋਗ ਜਦੋਂ ਇਹਨਾਂ ਨੇ ਕੁੜੀ ਦੇ ਨਾਲ, ਕਵਲਜੀਤ ਕੁੜੀ ਦੇ ਨਾਲ ਪਾਇਆ, ਠੀਕ ਹੈ, ਇਹਨਾਂ ਦੇ ਇਸ ਵਲੋਗ ਤੇ ਅਠਾਈ ਤੀਹ ਹਜ਼ਾਰ ਵਿਊ ਆ ਗਏ। ਉਸ ਤੋਂ ਬਾਅਦ ਇਹਨਾਂ ਨੇ ਦੋ ਤਿੰਨ ਵਲੋਗ ਹੋਰ ਪਾਏ, ਉੱਤੇ ਵਿਊ ਨਹੀਂ ਆਏ, ਤੇ ਉਸ ਤੋਂ ਬਾਅਦ ਫਿਰ ਇਸ ਕੁੜੀ ਨੂੰ ਆਪਣੇ ਵਲੋਗ ਦੇ ਵਿੱਚ ਇਹਨਾਂ ਨੇ ਲੈ ਕੇ ਆਂਦਾ ਹੈਗਾ। ਤੇ ਜੇ ਤੁਸੀਂ ਕਹੋਗੇ ਤਾਂ ਆਪਾਂ ਉਸ ਵਲੋਗ ਤੇ ਵੀ ਵੀਡੀਓ ਬਣਾ ਦਾਂਗੇ, ਠੀਕ ਹੈ? ਉਹਦੇ ਵਿੱਚ ਕੁੜੀ ਨੇ ਆਪਣੇ ਬਾਰੇ ਦੱਸਿਆ ਹੋਇਆ ਵੀ ਹਾਂ ਮੈਂ ਕਿੱਥੋਂ ਆ ਜਾਂ ਸਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਹੈਗੇ ਆ, ਤੇ ਉਹਦੇ ਵਿੱਚ ਵੀ ਕੁਝ ਗੱਲਾਂ ਨੋਟ ਕਰਵਾਉਣ ਵਾਲੀਆਂ ਹੈਗੀਆਂ ਤੁਹਾਨੂੰ। ਜਿਹਨੂੰ ਸੈਕਿੰਡ ਪਾਰਟ ਚਾਹੀਦਾ ਹੋਇਆ ਵੀ ਇਸ ਵੀਡੀਓ ਦਾ, ਦੱਸ ਦਿਓ, ਕਮੈਂਟਾਂ ਦੇ ਵਿੱਚ ਲਿਖ ਦਿਓ। ਤੇ ਤੇ ਹੁਣ ਮੈਨੂੰ ਦੱਸੋ, ਰੋਸਟਰ ਸਹੀ ਬੋਲ ਰਹੇ ਹੈ ਕਿ ਗਲਤ ਬੋਲ ਰਹੇ ਹੈ? ਠੀਕ ਹੈ, ਇਹ ਅੱਗ ਪਹੁੰਚ ਰਹੀ ਹੈ ਨਾ ਘਰ ਘਰ, ਬੱਚਿਆਂ ਦਾ ਧਿਆਨ ਪੜ੍ਹਾਈਆਂ ਤੋਂ ਹਟ ਰਿਹਾ ਨਾ, ਕਰੀਅਰ ਬਣਾਉਣ ਤੋਂ ਹਟ ਰਿਹਾ ਨਾ। ਬਾਵੇ ਦਾ ਹਾਲ ਕੀ ਹੈ ਦੇਖ ਲਓ। ਜਿਹੜਾ ਟਾਈਮ ਉਹਦਾ ਪੜ੍ਹਨ ਦਾ ਜਾਂ ਕਰੀਅਰ ਬਣਾਉਣ ਦਾ ਸੀ, ਉਹ ਦੋ ਤਿੰਨ ਸਾਲ ਉਹਨੇ YouTube ਤੇ ਗੱਲ ਏ। ਤੇ ਜਿਹਨੂੰ YouTube ਦੀ ਕਮਾਈ ਖਾਣ ਦੀ ਇੱਕ ਵਾਰ ਆਦਤ ਪੈ ਜੇ ਨਾ, ਦੁਬਾਰਾ ਤੋਂ ਫਿਰ ਉਹ ਮਿਹਨਤ ਨਹੀਂ ਕਰ ਸਕਦਾ, ਠੀਕ ਹੈ। ਔਰ ਇਹ ਜਿਹੜੇ ਕੰਮ ਹੈਗੇ ਆ ਮੈਕਸਿਮਮ ਟੂ ਮੈਕਸਿਮਮ ਦੋ ਢਾਈ ਤਿੰਨ ਸਾਲ, ਇਸ ਤੋਂ ਵੱਧ ਕੇ ਨਹੀਂ ਹੈ। ਇਹਨਾਂ ਨੇ ਜਿਹੜੇ ਅੱਜ ਇਹਨਾਂ ਦੇ ਅੱਜ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੋਜ਼ ਦੇ ਵਿਊ ਆ ਰਹੇ ਨਾ, ਤੇ ਇਹਨਾਂ ਨੇ ਇੱਕ ਸਮੇਂ ਤੇ ਆ ਕੇ ਪਛਤਾਣਾ ਹੈ। ਔਰ ਮੈਂ ਇੱਕ ਗੱਲ ਦੀ ਹੋਰ ਗਰੰਟੀ ਲੈ ਰਹੀ ਗਰੰਟੀ ਲੈ ਰਹੀ ਹਾਂ, ਇੱਕ ਦੋ ਵਲੋਗਰਸ ਨੂੰ ਛੱਡ ਦਿਓ, ਉਹਨਾਂ ਨੇ ਤਾਂ ਮਨੀ ਵਗੈਰਾ ਸੇਵ ਕੀਤੀ ਹੋਏਗੀ ਜਾਂ ਕੋਈ ਇਨਵੈਸਟਮੈਂਟ ਕੀਤੀ ਹੋਏਗੀ। ਮੋਸਟ ਆਫ ਦਾ ਜਿਹੜੇ ਵਲੋਗਰ ਹੈਗੇ ਆ, ਜਿੰਨੇ ਪੈਸੇ ਆ ਰਹੇ ਆ ਸਪੈਂਡ ਕਰੀ ਜਾ ਰਹੇ ਆ ਐਸ਼ ਪ੍ਰਸਤੀ ਤੇ, ਕਦੀ ਇੱਧਰ ਚੱਲ ਜਾ, ਕਦੀ ਇੱਧਰ ਚੱਲ ਜਾ, ਕਦੀ ਆਹ ਲੈ, ਕਦੀ ਆਹ ਲੈ, ਕਦੀ ਆਹ ਖਾ ਲਾ, ਠੀਕ ਹੈ। ਤੇ ਇਹਨਾਂ ਨੂੰ ਚਾਹੀਦਾ ਜੇ ਅੱਜ ਦੀ ਡੇਟ ਦੇ ਵਿੱਚ ਇੰਨਾ ਕੁ ਵਲੋਗਿੰਗ ਨਾਲ ਪੈਸਾ ਆ ਰਿਹਾ ਤਾਂ ਉਹਨੂੰ ਸੇਵ ਕਰ ਲੈਣ, ਕਿਧਰੇ ਇਨਵੈਸਟ ਕਰ ਲੈਣ, ਠੀਕ ਹੈ ਜੀ, ਤਾਂ ਜੋ ਜਦੋਂ ਇਹਨਾਂ ਦਾ ਕੰਮ ਕੁਮ ਚੱਲਣਾ ਬੰਦ ਹੋਵੇ ਤੇ ਆਪਣਾ ਕੋਈ ਕੰਮ ਖੋਲ ਸਕਣ। ਅਸੀਂ ਹਮੇਸ਼ਾ ਸਾਰਿਆਂ ਦਾ ਭਲਾ ਹੀ ਚਾਹੁੰਦੇ ਹੁੰਦੇ ਆ, ਠੀਕ ਹੈ। ਬਟ ਤੁਸੀਂ ਕੀ ਕਰ ਰਹੇ ਹੋ? ਬੇਤੁਕੀ ਬਲੌਗਿੰਗ ਕਰਕੇ, ਰੀਲਾਂ ਤੇ ਸਾਰਾ ਦਿਨ ਨੱਚ ਕੇ, ਠੀਕ ਹੈ, ਉਤੋਂ ਤੁਸੀਂ ਸ਼ੋਅ ਆਫ ਇੰਨਾ ਕਰਦੇ ਹੋ ਵੀ ਅਸੀਂ ਆਹ ਕਮਾ ਲਿਆ ਸੀ, ਆਹ ਲੈ ਆਂਦਾ, ਤੁਸੀਂ ਬੱਚੇ ਖਰਾਬ ਕਰ ਰਹੇ ਹੋ, ਠੀਕ ਹੈ। ਜਿਹੜੇ ਲੋਕ ਇਹਨਾਂ ਦੇ ਫੈਨ ਵੀ ਹੈਗੇ ਆ, ਖਾਸ ਕਰਕੇ ਉਹ ਵੀ ਸੁਣ ਲਓ, ਤੁਹਾਡੇ ਘਰੇ ਵੀ ਧੀਆਂ ਪੁੱਤ ਹੈਗੇ ਆ, ਇਹ ਨਾ ਹੋਵੇ ਤੁਹਾਡੇ ਬੱਚੇ ਵੀ ਪੜ੍ਹਾਈਆਂ ਛੱਡ ਕੇ ਤਾਂ ਰੀਲਾਂ ਵੱਲ ਲੱਗ ਜਾਣ। ਤਾਂ so that this is the time, ਇਹਨਾਂ ਲੋਕਾਂ ਨੂੰ ਅਨਸਬਸਕ੍ਰਾਈਬ ਕਰੋ, ਅਨਫੋਲੋ ਕਰੋ, ਠੀਕ ਹੈ। ਜੇ ਆਪਣੀ ਆ ਪੀੜ੍ਹੀ ਬਚਾਣੀ ਆਉਣ ਵਾਲੀ, ਮਹਿਕਪ੍ਰੀਤ ਵੀ ਤਾਂ ਉਹਨਾਂ ਵਿੱਚੋਂ ਇੱਕ ਹੈ ਨਾ। Sonu kaur ਦੀਪ ਸਰਦਾਰਨੀ ਨੂੰ ਦੇਖੇ ਲੱਗੀ ਸੀ, Sonu kaur ਨੂੰ ਦੇਖੇ ਇਹ ਸਟਾਰਟ ਹੋ ਗਈ। ਤੁਸੀਂ ਸਮਝੋ ਇਹ ਚੀਜ਼ਾਂ ਨੂੰ, ਪਲੀਜ਼ ਸਮਝੋ ਕਾਈਂਡਲੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ। ਤੇ ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਉਹਦੇ ਲਈ ਮਾਫੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
कितने लोग मेरे बारे में क्या क्या बोलते हैं, मैं थोड़ी हर एक के पीछे पड़ जाऊंगा। बोला जा भाई, खुश रह तू, अपना कर।